ਗਿੱਦੜਬਾਹਾ ਪਿੰਡ ਸਭ ਤੋਂ ਵੱਡਾ ਮੁੱਦਾ, ਲੈਨ ਪੈਂਦੀ ਹੈ ਵਿਚਾਲੇ, ਦੋ ਫਾਟਕ ਨੇ, ਕੋਈ ਫਲਾਈਓਵਰ ਨਹੀਂ ਹੈਗਾ, ਕੋਈ ਅੰਡਰ ਬ੍ਰਿਜ ਨਹੀਂ ਹੈਗਾ, ਨਾ ਹੀ ਗਿੱਦੜਬਾਹਾ ਪਿੰਡ ਦੇ ਵਿੱਚ ਕੋਈ ਸਕੂਲ ਆ, ਨਾ ਗਿੱਦੜਬਾਹਾ ਪਿੰਡ ਦੇ ਵਿੱਚ ਕੋਈ ਹਸਪਤਾਲ ਆ, ਨਾ ਕੋਈ ATM ਆ। ਰਾਤ ਨੂੰ ਲੋੜ ਪੈ ਜੇ, ਕਿਸੇ ਦਾ ਬੰਦਾ ਬਿਮਾਰ ਹੋ ਜੇ, ਕਿਸੇ ਨੂੰ ਐਮਰਜੈਂਸੀ ਪੈ ਜੇ, ਗਾਂਹ ਫਾਟਕ ਲੱਗਿਆ ਹੁੰਦਾ, ਹਸਪਤਾਲ ਜਾਂਦੇ ਜਾਂਦੇ ਅੱਧ 'ਚ ਬੰਦਾ ਮਰ ਜਾਂਦਾ।
ਹੂੰ
ਗਿੱਦੜਬਾਹਾ ਵਾਸੀ ਇਹ ਸੰਤਾਪ ਭੋਗ ਰਹੇ ਆ। ਚਿੱਟੇ ਦੇ ਹਾਲਾਤ ਹੋਏ ਪਏ ਆ, ਮੈਂ ਤੁਹਾਨੂੰ ਵੀਡੀਓਆਂ ਦੇ ਦੂੰਗਾ, ਘਰ ਘਰ ਦੇ ਵਿੱਚ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਖੁਦ ਪੁਲਿਸ ਅਫਸਰ ਤੱਕਾਂ ਦੇ ਨਾਮ ਸਾਹਮਣੇ ਆਏ ਨੇ। ਗਿੱਦੜਬਾਹਾ ਅੱਜ ਵੀ ਉਸ ਸੰਤਾਪ ਨੂੰ ਭੋਗ ਰਿਹਾ ਜਿਸ ਬਦਲਾਅ, ਜਿਵੇਂ ਲੋਕਾਂ ਨੇ ਪੰਜਾਬ 'ਚ ਬਦਲਾਅ ਲਿਆਂਦਾ ਨਾ, ਗਿੱਦੜਬਾਹਾ ਵਾਲਿਆਂ ਨੇ ਵੀ 2012 'ਚ ਬਦਲਾਅ ਲਿਆਂਦਾ ਸੀਗਾ, ਕਿਉਂਕਿ ਲਗਾਤਾਰ ਤਿੰਨ ਵਾਰ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤਦੇ ਆ ਰਹੇ ਸੀਗੇ।
ਹੂੰ ਬਿਲਕੁਲ।
ਤਾਂ ਗਿੱਦੜਬਾਹਾ ਦੇ ਬਹੁਤ ਵੱਡੀਆਂ ਸਮੱਸਿਆਵਾਂ ਸੀ ਜਿਹੜੀਆਂ ਅਕਾਲੀ ਸਰਕਾਰ ਤੋਂ ਰਹਿੰਦਿਆਂ ਮੁੱਖ ਮੰਤਰੀ ਰਹੇ, ਇੱਥੋਂ ਵਿੱਤ ਮੰਤਰੀ ਰਹੇ, ਪਰ ਕਿਸੇ ਨੇ ਹੱਲ ਨਹੀਂ ਕੀਤੀਆਂ। ਗਿੱਦੜਬਾਹਾ 'ਚ ਨਾ ਨੈਰੋ ਪੋਲਿਟਿਕਸ ਬਹੁਤ ਆ ਸੰਸਾਰ।
ਹੂੰ
ਗਿੱਦੜਬਾਹਾ ਜਦੋਂ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਮੁੱਖ ਮੰਤਰੀ ਪੰਜਾਬ ਬਣੇ ਨੇ ਤਾਂ ਉਦੋਂ ਗਿੱਦੜਬਾਹਾ ਤੋਂ ਇਹ ਉਹ ਵਿਧਾਇਕ ਸੀਗੇ।
ਹੂੰ ਹੂੰ
ਤੇ ਗਿੱਦੜਬਾਹਾ ਦੀ ਇੱਕ ਖਾਸੀਅਤ ਆ, ਗਿੱਦੜਬਾਹਾ ਸ਼ਹਿਰ ਦੀ ਇਹ ਵਰਦਾਨ ਕਹਿ ਲਈਏ ਆਪਾਂ ਰਾਜਨੀਤਿਕ ਲੀਡਰਾਂ ਨੂੰ, ਜਾਂ ਇੱਕ ਉਹ ਕਹਿ ਦਈਏ ਚਮਤਕਾਰ ਕਹਿ ਦਈਏ ਉਹ ਧਰਤੀ ਦੇ, ਜਾਂ ਕੁਝ ਵੀ ਤੁਸੀਂ ਆਪਣਾ ਆਪਣੇ ਲਹਿਜੇ ਦੇ ਅਨੁਸਾਰ ਤੁਸੀਂ ਉਹਨੂੰ ਸਮਝ ਸਕਦੇ ਹੋ ਕਿ ਜਿਹੜਾ ਉੱਥੋਂ ਤਿੰਨ ਵਾਰੀ ਵਿਧਾਇਕ ਬਣ ਗਿਆ ਉਹ ਮੁੱਖ ਮੰਤਰੀ ਬਣੂਗਾ ਹੀ ਬਣੂਗਾ।
ਹਾਂ ਹੂੰ ਬਣੂਗਾ ਹੀ ਬਣੂਗਾ।
ਰਘਬੀਰ ਪ੍ਰਧਾਨ ਉਹ ਵੀ ਉੱਥੋਂ MLA ਰਹੇ, ਹਾਲਾਂਕਿ ਥੋੜਾ ਸਮਾਂ, ਬਹੁਤ ਥੋੜਾ ਸਮਾਂ ਉਹਨਾਂ ਨੇ MLA ਰਹੇ, ਪਰ ਕਾਂਗਰਸ ਦਾ ਵੀ ਉੱਥੇ ਉਧਾਰ ਹੈਗਾ ਗਾ, ਆਪਾਂ ਇਹ ਨਹੀਂ ਕਹਿ ਸਕਦੇ, ਪਰ ਉਹਨਾਂ ਨਹੀਂ ਹੈਗਾ, ਉਹਨਾਂ ਕਾਂਗਰਸ ਦਾ ਉਧਾਰ ਨਹੀਂ ਹੈਗਾ, ਉਹ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈਗਾ।
ਹੂੰ ਹੂੰ
ਅੱਜ ਵੀ ਉੱਥੇ ਚਾਹੇ ਰਾਜਾ ਵੜਿੰਗ ਤਿੰਨ ਵਾਰੀ ਜਿੱਤੇ, ਪਰ ਅੱਜ ਵੀ ਉਹਨੂੰ ਕਾਂਗਰਸ ਦਾ ਤੁਸੀਂ ਗੜ੍ਹ ਨਹੀਂ ਕਹਿ ਸਕਦੇ, ਅੱਜ ਵੀ ਗੜ੍ਹ ਉਹ ਬਾਦਲਾਂ ਦਾ ਹੀ ਮੰਨਿਆ ਜਾਂਦਾ।
ਹੂੰ ਪ੍ਰਕਾਸ਼ ਸਿੰਘ ਬਾਦਲ ਉੱਥੇ ਤੋਂ ਵਿਧਾਇਕ ਬਣਦੇ ਨੇ, ਮਨਪ੍ਰੀਤ ਸਿੰਘ ਬਾਦਲ ਵਜ਼ਾਰਤ ਦੇ ਵਿੱਚ ਰਹਿੰਦੇ ਨੇ, ਉਹ ਵਿਧਾਇਕ ਬਣਦੇ ਨੇ, ਪਰ ਇੱਕਦਮ ਰਾਜਾ ਵੜਿੰਗ ਦਾ ਇਸ ਤਰ੍ਹਾਂ ਦੇ ਨਾਲ ਉਧਾਰ ਅਕਾਲੀ ਦਲ ਦਾ ਉੱਥੋਂ, ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਉੱਥੇ ਉਧਾਰ ਹੈਗਾ, ਪਰ ਜੇਕਰ ਸਿਆਸਤ ਦੇ ਤੌਰ ਤੇ ਦੇਖੀਏ 2012 ਤੋਂ ਲੈ ਕੇ 2017 2022 ਕਾਂਗਰਸ ਦਾ ਉਮੀਦਵਾਰ ਹੀ ਜਿੱਤ ਰਿਹਾ ਨਾ, ਫਿਰ ਬਾਦਲਾਂ ਦਾ ਆਧਾਰ।
ਪਿੰਡਾਂ ਦੀਆਂ ਗਲੀਆਂ ਦੇ ਵਿੱਚ ਸੱਥਾਂ ਤੋਂ ਪੋਲਿਟਿਕਸ ਚੱਲਦੀ ਆ, ਉੱਥੇ ਮੋੜ ਮੋੜ ਦੇ ਉੱਤੇ ਪੋਲਿਟਿਕਸ ਹੁੰਦੀ ਆ, ਉੱਥੇ ਬੱਚੇ ਬੱਚਾ ਪੋਲਿਟਿਕਸ ਦੀਆਂ ਗੱਲਾਂ ਕਰਦਾ, ਉੱਥੇ ਲੋਕਾਂ ਨੂੰ ਸਮਝਾ, ਉੱਥੇ ਇਹ ਨਹੀਂ ਹੈਗਾ ਵੀ ਯਾਰ ਮਗਰ ਤੁਰ ਪਏ ਭੇਡ ਚਾਲ ਦੇ, ਉੱਥੇ ਪਾਰਟੀ ਘੱਟ, ਉੱਥੇ ਚਿਹਰਾ ਵੱਧ ਦੇਖਿਆ ਜਾਂਦਾ।
ਹੂੰ ਕਿਸੇ ਸਮੇਂ ਬਾਦਲਾਂ ਦਾ ਗੜ੍ਹ ਸੀ, ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਸੀਗਾ, ਰਾਜਾ ਵੜਿੰਗ ਜਿੱਤਦੇ ਨੇ, ਪਰ ਡਿੰਪੀ ਢਿੱਲੋਂ ਕਿੱਥੇ ਸਟੈਂਡ ਕਰਦੇ ਨੇ? ਕਿਉਂਕਿ ਬਾਦਲਾਂ ਦੀ ਪਾਰਟੀ ਦੇ ਵਿੱਚੋਂ ਉਹ ਵੀ ਆਉਂਦੇ ਨੇ। ਡਿੰਪੀ ਢਿੱਲੋਂ ਦਾ ਵੀ ਕਾਫੀ ਵਧੀਆ ਜਿਹੜਾ ਸਿਆਸੀ ਕੈਰੀਅਰ ਮੰਨਿਆ ਜਾਂਦਾ, ਵੱਡਾ ਚਿਹਰਾ ਸ਼੍ਰੋਮਣੀ ਅਕਾਲੀ ਦਲ ਦਾ ਮੰਨਿਆ ਜਾਂਦਾ ਡਿੰਪੀ ਢਿੱਲੋਂ।
ਬਿਲਕੁਲ।
ਉਹਨਾਂ ਦਾ ਨਾ ਕਾਮਯਾਬ ਹੋਣ ਦਾ ਰੀਜ਼ਨ ਕੀ ਰਹਿੰਦਾ? ਰਾਜਾ ਵੜਿੰਗ ਦੀ ਜ਼ਿਆਦਾ ਕਾਮਯਾਬੀ ਜਾਂ ਡਿੰਪੀ ਢਿੱਲੋਂ ਦੀਆਂ ਕੁਝ ਜਿਹੜੀਆਂ ਨੇ ਗਲਤੀਆਂ ਨੇ ਜਾਂ ਹਲਕੇ ਦੇ ਵਿੱਚ?
ਜਦੋਂ ਕਈ ਵਾਰ ਅਸੀਂ ਪਾਵਰ 'ਚ ਹੁੰਨੇ ਆ ਨਾ, ਤਾਂ ਪਾਵਰ ਦੇ ਵਿੱਚ ਬੰਦਾ ਕਹਿੰਦੇ ਹੁੰਦੇ ਆ ਹੋਸ਼ ਗਵਾ ਬੈਠਦਾ।
ਹੂੰ
ਕਹਿੰਦੇ ਸਾਡਾ ਤਾਂ ਇਹ ਹਿਸਾਬ ਆ, ਜੇ ਅਸੀਂ ਯਾਰੀ ਵੀ ਲਾਉਣੇ ਆ ਤਾਂ ਉਹ ਵੀ ਸ਼ਿੱਦਤ ਦੇ ਨਾਲ ਲਾਉਣੇ ਆ, ਤੇ ਜੇ ਸਾਡਾ ਵੈਰ ਵੀ ਆ ਤਾਂ ਉਹ ਵੀ ਅਸੀਂ ਪੂਰੇ ਬਖੂਬੀ ਨਿਭਾਉਣੇ ਆ। ਫਿਰ ਐਂ ਨਹੀਂ ਹੈਗਾ ਵੀ ਅਸੀਂ ਕੱਚੇ ਪੈਰੀ ਖੇਡਦੇ ਆ।
ਹੂੰ
ਗਿੱਦੜਬਾਹਾ ਦਾ ਤਾਂ ਇਹ ਅਸੂਲ ਆ।
ਜੇਕਰ ਸਨੀ ਢਿੱਲੋਂ ਇਹ ਗਲਤੀਆਂ ਨਾ ਕਰਦੇ, ਜੋ ਉਹਨਾਂ ਦਾ ਸਖਤ ਲਹਿਜ਼ਾ ਜਿਹੜਾ ਜਾਂ ਉਹਨਾਂ ਦੇ ਸਖਤ ਬੋਲਚਾਲ ਜਿਹੜੀ ਹੈ, ਜੇ ਉਹ ਥੋੜਾ ਜਿਹਾ ਲੋਕਾਂ ਦੇ ਨਾਲ ਨਰਮਾਈ ਰੱਖਦੇ ਤਾਂ ਹੋ ਸਕਦਾ ਕਿ ਅੱਜ ਕੁਰਸੀ ਦੇ ਉੱਪਰ ਡਿੰਪੀ ਢਿੱਲੋਂ ਕਾਬਜ ਹੁੰਦੇ।
ਸਾਡੇ ਤਾਂ ਚਰਚਾਵਾਂ ਇਹ ਚੱਲਦੀਆਂ, ਕਹਿੰਦੇ ਜੇ ਗਿੱਦੜਬਾਹੇ ਕੋਈ ਸੀਟ ਕੱਢੂ 2027 ਦੇ ਵਿੱਚ ਤਾਂ ਉਹ ਅਭੇ ਢਿੱਲੋਂ ਕੱਢੂਗਾ। ਇਹ ਵੀ ਚਰਚਾ ਹੈਗੀ ਆ, ਕਿਉਂਕਿ ਇੱਕ ਵਾਰੀ ਸੁਖਬੀਰ ਜੀ ਆਏ ਸੀਗੇ, ਉਹਨਾਂ ਨੇ ਕਹਿਤਾ ਸੀਗਾ ਕਿ 27 ਦੇ ਵਿੱਚ ਅਭੇ ਢਿੱਲੋਂ ਨੂੰ ਟਿਕਟ ਦੇਵਾਂਗੇ। ਗਿੱਦੜਬਾਹੇ 'ਚ ਵੀ ਅਮਨ ਅਰੋੜਾ ਲਗਾਏ ਨੇ ਇੰਚਾਰਜ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਪਰ ਮੈਨੂੰ ਲੱਗਦਾ ਕਿ ਸ਼ਾਇਦ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦਾ ਗਿੱਦੜਬਾਹਾ ਦੇ ਵਿੱਚ ਵਿਰੋਧ ਹੋ ਰਿਹਾ ਨਾ ਸੰਸਾਰ, ਉੱਥੋਂ ਦੇ ਜਿਹੜੇ ਲੋਕਲ ਲੀਡਰ ਨੇ ਜਿਨ੍ਹਾਂ ਨੂੰ ਹਲਕੇ ਇੰਚਾਰਜ ਲਗਾਇਆ ਗਿਆ, ਪਿੰਡਾਂ ਦੇ ਵਿੱਚ ਲੋਕ ਕਹਿੰਦੇ ਵੜਨ ਨਹੀਂ ਦੇ ਰਹੇ, ਲੋਕ ਗਾਲਾਂ ਕੱਢ ਰਹੇ ਨੇ।
ਇੱਕ ਹੋਰ ਉਮੀਦਵਾਰ ਨੇ, ਆਜ਼ਾਦ ਲੜ ਰਹੇ ਨੇ, ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਉਹਨਾਂ ਦਾ ਨਾਮ ਆ, ਆਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਜੀ।
ਪੰਥਕ ਚਿਹਰੇ ਦੇ ਤੌਰ ਤੇ amritpal singh ਖਡੂਰ ਸਾਹਿਬ ਤੋਂ ਜਿੱਤਦੇ ਨੇ। ਸਰਬਜੀਤ ਸਿੰਘ ਦੇ ਫਾਦਰ ਦੀ, ਭਾਈ ਬੇਅੰਤ ਸਿੰਘ ਦੀ ਕੁਰਬਾਨੀ ਬਹੁਤ ਵੱਡੀ ਆ, ਉਸ ਕੁਰਬਾਨੀ ਦੀ ਉਦਾਹਰਨ ਦੇ ਕੇ ਸਰਬਜੀਤ ਸਿੰਘ ਜਿੱਤਦੇ ਨੇ।
ਹੂੰ
ਪ੍ਰਧਾਨ ਮੰਤਰੀ ਬਾਜੇਕੇ ਦਾ ਆਧਾਰ ਗਿੱਦੜਬਾਹਾ ਦੇ ਲੋਕਾਂ ਦੇ ਵਿੱਚ, ਕਿਉਂਕਿ ਪੰਥਕ ਨੌਜਵਾਨ ਮੰਨਿਆ ਜਾਂਦਾ ਹੈ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਲੋਕ ਅਕਸਰ ਗੱਲਾਂ ਕਰਦੇ ਨੇ ਕਿ ਮੰਤਰੀ ਦੇ ਨਾਲ ਗਲਤ।
ਇਨਸਾਨੀਅਤ ਤੌਰ ਦੇ ਉੱਤੇ ਦੇਖਿਆ ਜਾਵੇ ਜੋ ਕੀਤਾ ਉਹ ਗਲਤ ਆ। ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਲਗਾ ਕੇ ਰੱਖਣਾ ਉਹ ਗਲਤ ਆ। ਅਸੀਂ ਇਹ ਵੀ ਕਹਿੰਦੇ ਆ, ਮੈਂ ਵੀ ਉਹਦਾ ਇੱਕ ਬਤੌਰ ਇਨਸਾਨ ਤੇ ਇੱਕ ਬਤੌਰ ਜਰਨਲਿਸਟ ਵੀ ਉਸ ਨੂੰ ਗਲਤ ਮੰਨਦਾ। ਪਰ ਜੇ ਤੁਸੀਂ ਕਹੋ ਵੀ ਚੋਣ ਲੜਨੀ, ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜ ਕੇ ਜਿੱਤ ਜਾਣਗੇ amritpal singh ਵਾਂਗੂ, ਸਰਬਜੀਤ ਸਿੰਘ ਖਾਲਸੇ ਵਾਂਗੂ, ਇਹ ਕਦੇ ਨਹੀਂ ਹੋ ਸਕਦਾ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚੋਂ ਕਈ ਮੌਜੂਦਾ MLA member parliament ਬਣ ਜਾਂਦੇ ਨੇ, ਜਿਸ ਤੋਂ ਬਾਅਦ ਪੰਜਾਬ ਦੀਆਂ ਕਈ ਵਿਧਾਨ ਸਭਾ ਸੀਟਾਂ ਦੇ ਉੱਪਰ ਜ਼ਿਮਨੀ ਚੋਣਾਂ ਹੋਣ ਦਾ ਐਲਾਨ ਕਿਸੇ ਵੀ ਸਮੇਂ ਕੀਤਾ ਜਾ ਸਕਦਾ। ਅੱਜ ਦੇ ਇਸ ਗੱਲਬਾਤ ਦੇ ਵਿੱਚ ਗੱਲਬਾਤ ਕਰਾਂਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪੁਰਾਣੀ ਵਿਧਾਨ ਸਭਾ ਦੀ ਸੀਟ ਗਿੱਦੜਬਾਹਾ ਬਾਰੇ ਕਿ ਆਖਰ ਉੱਥੇ ਦੇ ਸਿਆਸੀ ਮਾਹੌਲ ਕੀ ਕਹਿੰਦੇ ਨੇ, ਉੱਥੇ ਦੇ ਲੋਕਲ ਲੋਕ ਪੰਜਾਬ ਦੀ ਸਿਆਸਤ ਨੂੰ ਲੈ ਕੇ ਕਿੰਨੇ ਕੁ ਜਿਹੜੇ ਨੇ ਸੀਰੀਅਸ ਨੇ, ਕੀ ਕੀ ਗਿੱਦੜਬਾਹਾ ਦੇ ਮੁੱਦੇ ਜਿਹੜੇ ਨੇ ਰਹਿਣ ਵਾਲੇ ਨੇ। ਮੇਰੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਪੱਤਰਕਾਰ ਰਾਜਦੀਪ ਸਿੰਘ ਮੌਜੂਦ ਰਹਿਣਗੇ। ਇਹਨਾਂ ਤੋਂ ਸਮਝਾਂਗੇ ਕਿ ਆਖਰ ਕੀ ਕਹਿੰਦੀ ਆ ਗਿੱਦੜਬਾਹਾ ਦੀ ਸਿਆਸੀ ਹਵਾ। ਰਾਜਦੀਪ ਬਾਈ, ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਸ਼ੁਕਰੀਆ ਸੰਸਾਰ ਬਾਈ।
ਬਾਈ, ਜਿਵੇਂ ਮੈਂ ਕਿਹਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਪੁਰਾਣਾ ਹਲਕਾ ਹੈ, ਮੈਂਬਰ ਪਾਰਲੀਮੈਂਟ ਬਣਦੇ ਨੇ, ਪਰ ਚੋਣਾਂ ਵੱਲ ਇੱਕ ਵਾਰੀ ਫੇਰ ਝਾਕ ਰਿਹਾ।
ਬਿਲਕੁਲ, ਪਹਿਲਾਂ ਤਾਂ ਮੈਂ ਨਾ ਤੁਹਾਨੂੰ ਦੱਸ ਦੇਵਾਂ, ਗਿੱਦੜਬਾਹਾ ਪੰਜਾਬ ਦੀ ਸਿਆਸਤ ਦਾ ਇੱਕ ਧੁਰਾ ਕਿਹਾ ਜਾਂਦਾ, ਸਾਡੇ ਮੰਨਿਆ ਜਾਂਦਾ। ਮੈਂ ਬੇਸਿਕਲੀ ਗਿੱਦੜਬਾਹਾ ਤੋਂ ਆ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਉਦੋਂ ਡੂੰਘਾਈ ਦੇ ਵਿੱਚ ਨਾ ਅਸੀਂ ਸਮਝਦੇ ਹਾਂ ਜਾਂ ਜਾਣਦੇ ਹਾਂ ਜਾਂ ਉੱਥੇ ਵਿਚਰੇ ਹਾਂ, ਦੇਖਿਆ।
ਜ਼ਿਆਦਾ ਡੀਪਲੀ ਸਮਝਦੇ ਹੋ ਜਿਹੜਾ। ਹਾਂ ਹਾਂ
ਸਾਡਾ ਪਰਿਵਾਰ ਵੀ ਇੱਕ ਸਿਆਸੀ ਪਿਛੋਕੜ ਸਾਡਾ ਵੀ ਰਿਹਾ, ਅਸੀਂ ਵੀ ਲੰਬਾ ਸਮਾਂ ਬਾਦਲ ਸਾਹਿਬ ਨਾਲ ਸਾਡਾ ਪਰਿਵਾਰ ਰਿਹਾ।
ਹਾਂ।
ਚਲੋ ਆਪਾਂ ਇਸ ਲਾਈਨ ਦੇ ਵਿੱਚ ਆ ਗਏ। ਗਿੱਦੜਬਾਹਾ 'ਚ ਨਾ ਨੈਰੋ ਪੋਲਿਟਿਕਸ ਬਹੁਤ ਆ ਸੰਸਾਰ।
ਹੂੰ
ਗਿੱਦੜਬਾਹਾ ਜਦੋਂ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਮੁੱਖ ਮੰਤਰੀ ਪੰਜਾਬ ਬਣੇ ਨੇ ਤਾਂ ਉਦੋਂ ਗਿੱਦੜਬਾਹਾ ਤੋਂ ਹੀ ਉਹ ਵਿਧਾਇਕ ਸੀਗੇ।
ਹੂੰ ਹੂੰ
ਤੇ ਗਿੱਦੜਬਾਹਾ ਦੀ ਇੱਕ ਖਾਸੀਅਤ ਆ, ਗਿੱਦੜਬਾਹਾ ਸ਼ਹਿਰ ਦੀ ਇਹ ਵਰਦਾਨ ਕਹਿ ਲਈਏ ਆਪਾਂ ਰਾਜਨੀਤਿਕ ਲੀਡਰਾਂ ਨੂੰ, ਜਾਂ ਇੱਕ ਉਹ ਕਹਿ ਦਈਏ ਚਮਤਕਾਰ ਕਹਿ ਦਈਏ ਉਹ ਧਰਤੀ ਦਾ, ਜਾਂ ਕੁਝ ਵੀ ਤੁਸੀਂ ਆਪਣਾ ਆਪਣੇ ਲਹਿਜੇ ਦੇ ਅਨੁਸਾਰ ਤੁਸੀਂ ਉਹਨੂੰ ਸਮਝ ਸਕਦੇ ਹੋ ਕਿ ਜਿਹੜਾ ਉੱਥੋਂ 3 ਵਾਰੀ ਵਿਧਾਇਕ ਬਣ ਗਿਆ ਉਹ ਮੁੱਖ ਮੰਤਰੀ ਬਣੂਗਾ ਹੀ ਬਣੂਗਾ।
ਹਾਂ ਹੂੰ ਬਣੂਗਾ ਹੀ ਬਣੂਗਾ।
ਉਹ
ਮਤਲਬ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ, ਜੇਕਰ ਕੋਈ ਬਣਨਾ ਚਾਹੁੰਦਾ ਤਾਂ ਉਹ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਲਵੇ।
ਦੇਖੋ, ਉਹ ਸੀਟ ਹੀ ਇੱਕ ਇਦਾਂ ਦੀ ਆ, ਉੱਥੇ ਬੜੇ ਪ੍ਰਕਾਸ਼ ਸਿੰਘ ਬਾਦਲ ਉੱਥੋਂ ਮੁੱਖ ਮੰਤਰੀ ਬਣਦੇ, ਫਿਰ ਲਗਾਤਾਰ 5 ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਰਹੇ। ਮਨਪ੍ਰੀਤ ਸਿੰਘ ਬਾਦਲ 3 ਵਾਰੀ ਉੱਥੋਂ ਜਿੱਤੇ, ਤਿੰਨੇ ਵਾਰੀ ਫਿਰ ਉਸ ਤੋਂ ਲਗਾਤਾਰ ਉਹ ਵਿੱਤ ਮੰਤਰੀ ਰਹੇ ਪੰਜਾਬ ਦੇ ਵਿੱਚ। ਹਾਲਾਂਕਿ ਬਾਅਦ ਦੇ ਵਿੱਚ ਪਾਰਟੀ ਛੱਡ ਕੇ ਦੂਜੀ ਪਾਰਟੀ ਚਲੇ ਗਏ, ਉੱਥੇ ਵੀ ਵਿੱਤ ਮੰਤਰੀ ਦਾ ਅਹੁਦਾ ਮਿਲਿਆ।
ਹੂੰ
ਮਤਲਬ ਕਿ ਬੰਦੇ ਦੀ ਜਿਹੜੀ ਪੋਜੀਸ਼ਨ ਆ ਉਹ ਡਾਊਨ ਨਹੀਂ ਹੁੰਦੀਗੀ।
ਡਾਊਨ ਨਹੀਂ ਹੋਈ।
ਇੱਕ ਵਾਰੀ ਜਿਹੜਾ ਉੱਥੋਂ ਲੜ ਗਿਆ ਇਲੈਕਸ਼ਨ ਨਾ, ਜਿਹੜਾ ਲਗਾਤਾਰ ਜਗਮੀਤ ਬਰਾੜ ਦੇਖ ਲਓ, ਜਿੰਨੇ ਚਿਹਰੇ ਉੱਥੋਂ ਚੋਣਾਂ ਲੜੀਆਂ ਉਹ ਅੱਜ ਸਾਰੇ ਚਿਹਰੇ ਅੱਜ ਚਾਹੇ ਉਹ ਸਿਆਸੀ ਚੋਣ ਮੈਦਾਨ 'ਚ ਨਹੀਂ ਵੀ ਹੈਗੇ ਤਾਂ ਵੀ ਉਹ ਜਾਗਦੇ ਨੇ, ਤਾਂ ਵੀ ਲੋਕ ਉਹਨਾਂ ਨੂੰ ਜਾਣਦੇ ਨੇ ਜਾਂ ਉਹਨਾਂ ਦੀ ਗੱਲ ਦਾ ਅਸਰ ਪੈਂਦਾ ਗਾ।
ਹੂੰ ਹੂੰ ਹੂੰ
ਬਾਕੀ ਜਿਵੇਂ ਤੁਸੀਂ ਗੱਲ ਕੀਤੀ ਕਿ ਗਿੱਦੜਬਾਹਾ ਦਾ ਮਾਹੌਲ ਕੀ ਰਹੂਗਾ ਚੋਣਾਂ ਦੇ ਵਿੱਚ, ਜਿਮਨੀ ਚੋਣ ਆ ਰਹੀ ਆ, ਸਭ ਦੀਆਂ ਨਿਗਾਹ ਟਿਕੀਆਂ ਹੋਈਆਂ ਨੇ ਕਿ 4 ਸੀਟਾਂ ਨੇ ਜਿਮਨੀ ਚੋਣ ਦੇ ਵਿੱਚ।
ਹੂੰ
ਮਾਲਵੇ ਦੀ ਹਨੇਰੀ ਦੇ ਵਿੱਚੋਂ, ਮਾਲਵੇ ਦੇ ਵਿੱਚੋਂ 2022 ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਧ ਸੀਟਾਂ ਮਿਲੀਆਂ।
ਹੂੰ
ਜੇ ਮੈਂ ਗਲਤ ਨਹੀਂ ਹੈਗਾ ਤਾਂ 69-70 ਦੇ ਕਰੀਬ ਸੀਟਾਂ ਮਾਲਵੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਆਈਆਂ।
ਬਿਲਕੁਲ ਬਿਲਕੁਲ।
92 ਦੇ ਵਿੱਚੋਂ 69-70, ਮਾਲਵਾ ਕੱਲਾ ਮਾਲਵਾ ਬਹੁਤ ਵੱਡਾ ਹੈਗਾ।
ਹੂੰ
ਤਾਂ ਉਸ ਹਨੇਰੀ ਦੇ ਵਿੱਚੋਂ ਗਿੱਦੜਬਾਹਾ ਸੀਟ ਦੇ ਤੋਂ ਰਾਜਾ ਵੜਿੰਗ ਜਿੱਤੇ ਸੀਗੇ।
ਹਾਂ ਬਿਲਕੁਲ ਬਿਲਕੁਲ।
ਹਾਲਾਂਕਿ ਫਸਵਾਂ ਮੁਕਾਬਲਾ ਸੀ 2022 ਦੇ ਵਿੱਚ, ਟਾਕਰਾ ਸੀਗਾ। ਅਸੀਂ ਖੁਦ, ਮੈਂ ਚੋਣ ਮੈਦਾਨ ਦੇ ਵਿੱਚ ਸੀਗਾ, ਕਵਰ ਕਰ ਰਿਹਾ ਸੀ ਇਲੈਕਸ਼ਨ ਨੂੰ। ਉਧਰ ਅਕਾਲੀ ਦਲ ਤੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਨੇ ਬਰਾਬਰ ਜ਼ਬਰਦਸਤ ਟੱਕਰ ਦਿੱਤੀ ਹੋਈ ਸੀ। ਇੱਧਰ ਆਮ ਆਦਮੀ ਪਾਰਟੀ ਦੀ ਹਨੇਰੀ ਮਜ਼ਬੂਤ ਸੀਗੀ, ਵੋਟ ਸ਼ੇਅਰ ਬੜਾ ਫਸਵਾਂ ਮੁਕਾਬਲਾ ਸੀਗਾ ਤੇ ਮਹਿਜ਼ ਜਿੱਤ ਵੀ ਤਕਰੀਬਨ 1700 1800 ਵੋਟਾਂ ਦੇ ਉੱਤੇ ਹੋਈ ਹੈ।
ਹੂੰ
1750 ਵੋਟ ਦੇ ਉੱਤੇ ਰਾਜਾ ਵੜਿੰਗ ਉੱਥੋਂ ਜਿੱਤੇ ਆ, ਤੀਜੀ ਵਾਰ ਵਿਧਾਇਕ ਚੁਣੇ ਗਏ ਨੇ।
ਬਿਲਕੁਲ। ਹੂੰ ਹੂੰ
ਇਹ ਗਿੱਦੜਬਾਹਾ ਦੀ ਸਿਆਸਤ ਕਹਿੰਦੀ ਆ।
ਮੈਂ ਇੱਥੇ ਇਹ ਗੱਲ ਪੁੱਛਣਾ ਚਾਹੁੰਦਾ ਹੈ ਨਾ, 1700-1800 ਵੋਟ ਦਾ ਬਹੁਤ ਛੋਟਾ ਮਾਰਜਨ ਜਿਹੜਾ ਰਾਜਾ ਵੜਿੰਗ ਜਿੱਤੇ ਨੇ, ਕਾਂਗਰਸ ਪ੍ਰਧਾਨ ਨੇ। ਉੱਥੇ ਜਿੱਤਿਆ ਕੌਣ ਆ? ਰਾਜਾ ਵੜਿੰਗ ਜਿੱਤੇ ਨੇ ਜਾਂ ਕਾਂਗਰਸ ਜਿੱਤੀ ਆ? ਕਿਉਂਕਿ ਫਰਕ ਆ, ਰਾਜਾ ਵੜਿੰਗ ਦਾ ਆਪਣਾ ਚਿਹਰਾ ਬਹੁਤ ਵੱਡਾ, ਰਾਜਾ ਵੜਿੰਗ ਸਿਆਸਤ ਦੇ ਵਿੱਚ ਯੂਥ ਦੇ ਪ੍ਰਧਾਨ ਰਹਿੰਦੇ ਨੇ, ਵੱਖ-ਵੱਖ ਅਹੁਦਿਆਂ ਤੇ ਰਹਿੰਦੇ ਨੇ, ਅੱਜ ਕੱਲ੍ਹ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਜਿੱਤ ਕਿਹਦੀ ਹੋਈ ਆ?
ਦੇਖੋ, ਰਾਜਾ ਵੜਿੰਗ ਦਾ ਚਿਹਰਾ ਸਟਾਰਟਿੰਗ ਦੇ ਵਿੱਚ ਜਦੋਂ ਸ਼ੁਰੂਆਤ ਸੀ ਨਾ, ਜਦੋਂ ਪਹਿਲੀ ਵਾਰ ਰਾਜਾ ਵੜਿੰਗ 2012 ਦੇ ਵਿੱਚ ਗਿੱਦੜਬਾਹਾ ਤੋਂ ਚੋਣ ਜਿੱਤਦੇ ਨੇ, ਉਦੋਂ ਗਿੱਦੜਬਾਹਾ ਦੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਿਰੋਧ ਸੀਗਾ, ਇੱਕ ਰੋਸ ਸੀਗਾ। ਗਿੱਦੜਬਾਹਾ ਅੱਜ ਵੀ ਉਸ ਸੰਤਾਪ ਨੂੰ ਭੋਗ ਰਿਹਾ ਜਿਸ ਬਦਲਾਅ, ਜਿਵੇਂ ਲੋਕਾਂ ਨੇ ਪੰਜਾਬ 'ਚ ਬਦਲਾਅ ਲਿਆਂਦਾ ਨਾ, ਗਿੱਦੜਬਾਹਾ ਵਾਲਿਆਂ ਨੇ ਵੀ 2012 'ਚ ਬਦਲਾਅ ਲਿਆਂਦਾ ਸੀਗਾ, ਕਿਉਂਕਿ ਲਗਾਤਾਰ ਤਿੰਨ ਵਾਰ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤਦੇ ਆ ਰਹੇ ਸੀਗੇ।
ਬਿਲਕੁਲ।
ਤਾਂ ਗਿੱਦੜਬਾਹਾ ਦੇ ਬਹੁਤ ਵੱਡੀਆਂ ਸਮੱਸਿਆਵਾਂ ਸੀ ਜਿਹੜੀਆਂ ਅਕਾਲੀ ਸਰਕਾਰ ਤੋਂ ਰਹਿੰਦਿਆਂ ਮੁੱਖ ਮੰਤਰੀ ਰਹੇ, ਇੱਥੋਂ ਵਿੱਤ ਮੰਤਰੀ ਰਹੇ, ਪਰ ਕਿਸੇ ਨੇ ਹੱਲ ਨਹੀਂ ਕੀਤੀਆਂ। ਤਾਂ ਜਦੋਂ 2012 ਦੇ ਵਿੱਚ ਮਨਪ੍ਰੀਤ ਬਾਦਲ ਅਕਾਲੀ ਦਲ ਨੂੰ ਛੱਡ ਕੇ 10 ਦੇ ਵਿੱਚ ਵੱਖ ਹੁੰਦੇ, 12 ਦੇ ਵਿੱਚ ਉਹ ਪੀਪਲ ਪਾਰਟੀ ਤੋਂ, ਪੀਪੀ ਤੋਂ ਜਦੋਂ ਚੋਣ ਲੜਦੇ ਆ, ਸਰਦਾਰ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਹੁੰਦੇ ਨੇ, ਤਾਂ ਉਦੋਂ ਚੋਣ ਹਾਰ ਜਾਂਦੇ ਤੇ ਉਦੋਂ ਪਹਿਲੀ ਵਾਰ ਰਾਜਾ ਵੜਿੰਗ ਕਾਂਗਰਸ ਤੋਂ ਜਿਹੜੇ ਉੱਥੋਂ ਐਮਐਲਏ ਚੁਣੇ ਗਏ ਸੀ। ਹਾਲਾਂਕਿ ਇਹ ਤੋਂ ਪਹਿਲਾਂ ਰਘਬੀਰ ਪ੍ਰਧਾਨ ਉਹ ਵੀ ਉੱਥੋਂ ਐਮਐਲਏ ਰਹੇ, ਹਾਲਾਂਕਿ ਥੋੜਾ ਸਮਾਂ, ਬਹੁਤ ਥੋੜਾ ਸਮਾਂ ਉਹਨਾਂ ਨੇ ਐਮਐਲਏ ਰਹੇ, ਪਰ ਕਾਂਗਰਸ ਦਾ ਵੀ ਉੱਥੇ ਉਧਾਰ ਹੈਗਾਗਾ, ਆਪਾਂ ਇਹ ਨਹੀਂ ਕਹਿ ਸਕਦੇ, ਪਰ ਓਨਾ ਨਹੀਂ ਹੈਗਾ, ਓਨਾ ਕਾਂਗਰਸ ਦਾ ਉਧਾਰ ਨਹੀਂ ਹੈਗਾ, ਉਹ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈਗਾ। ਅੱਜ ਵੀ ਉੱਥੇ ਚਾਹੇ ਰਾਜਾ ਵੜਿੰਗ ਤਿੰਨ ਵਾਰੀ ਜਿੱਤੇ, ਪਰ ਅੱਜ ਵੀ ਉਹਨੂੰ ਕਾਂਗਰਸ ਦਾ ਤੁਸੀਂ ਗੜ੍ਹ ਨਹੀਂ ਕਹਿ ਸਕਦੇ, ਅੱਜ ਵੀ ਗੜ੍ਹ ਉਹ ਬਾਦਲਾਂ ਦਾ ਹੀ ਮੰਨਿਆ ਜਾਂਦਾ, ਕਿਉਂਕਿ ਉੱਥੋਂ ਜਿਹੜੇ ਇੱਕ ਤਾਂ ਲੰਬੀ ਨੇੜੇ ਪੈ ਜਾਂਦਾ, ਬਾਦਲ ਨੇੜੇ ਪੈ ਜਾਂਦਾਗਾ, ਬਾਦਲਾਂ ਦਾ ਆਉਣਾ ਜਾਣਾ ਬਹੁਤ ਆ।
ਹਾਂ
ਫਿਰ ਫਰੀਦਕੋਟ ਦੇ ਵਿੱਚ ਬਾਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ, ਫਰੀਦਕੋਟ ਲੋਕ ਸਭਾ ਕੰਸਟੀਚੁਐਂਸੀ ਪੈ ਜਾਂਦੀ ਆ, ਤਾਂ ਉਹਦੇ ਕਰਕੇ ਉਹਨੂੰ ਅੱਜ ਵੀ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ। ਮੈਂ ਜਿਹੜਾ ਸਮਝਦਾਗਾ, ਮੇਰੀ ਨਜ਼ਰ ਇਹ ਕਹਿੰਦੀ ਆ ਕਿ ਉੱਥੇ ਰਾਜਾ ਵੜਿੰਗ ਦਾ ਉਧਾਰ ਆ, ਕਾਂਗਰਸ ਦਾ ਉਧਾਰ ਘੱਟ ਆ।
ਬਾਈ, ਕਾਰਨ ਕੀ ਰਹਿੰਦਾ? ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉੱਥੇ ਤੋਂ ਵਿਧਾਇਕ ਬਣਦੇ ਨੇ, ਮਨਪ੍ਰੀਤ ਸਿੰਘ ਬਾਦਲ ਵਜ਼ਾਰਤ ਦੇ ਵਿੱਚ ਰਹਿੰਦੇ ਨੇ, ਉਹ ਵਿਧਾਇਕ ਬਣਦੇ ਨੇ, ਪਰ ਇੱਕਦਮ ਰਾਜਾ ਵੜਿੰਗ ਦਾ ਇਸ ਤਰ੍ਹਾਂ ਦੇ ਨਾਲ ਉਧਾਰ ਅਕਾਲੀ ਦਲ ਦਾ ਉੱਥੋਂ, ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਉੱਥੇ ਉਧਾਰ ਹੈਗਾ, ਪਰ ਜੇਕਰ ਸਿਆਸਤ ਦੇ ਤੌਰ ਤੇ ਦੇਖੀਏ 2012 ਤੋਂ ਲੈ ਕੇ 2017 2022 ਕਾਂਗਰਸ ਦਾ ਉਮੀਦਵਾਰ ਹੀ ਜਿੱਤ ਰਿਹਾ ਨਾ, ਫਿਰ ਬਾਦਲਾਂ ਦਾ ਆਧਾਰ।
ਉਹਦਾ ਕਾਰਨ ਆ ਨਾ, ਸਾਡੇ ਗਿੱਦੜਬਾਹਾ ਦੇ ਜਿਹੜੇ ਲੋਕ ਆ ਨਾ, ਨੈਰੋ ਪੋਲਿਟਿਕਸ ਬਹੁਤ ਚੱਲਦੀ ਆ ਸੰਸਾਰ।
ਹਾਂ
ਉੱਥੇ ਨਾ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਸੱਥਾਂ ਤੋਂ ਪੋਲਿਟਿਕਸ ਚੱਲਦੀ ਆ, ਉੱਥੇ ਮੋੜ ਮੋੜ ਦੇ ਉੱਤੇ ਪੋਲਿਟਿਕਸ ਹੁੰਦੀ ਆ, ਉੱਥੇ ਬੱਚੇ ਬੱਚਾ ਪੋਲਿਟਿਕਸ ਦੀਆਂ ਗੱਲਾਂ ਕਰਦਾ, ਉੱਥੇ ਲੋਕਾਂ ਨੂੰ ਸਮਝਾ।
ਹੂੰ
ਉੱਥੇ ਇਹ ਨਹੀਂ ਹੈਗਾ ਵੀ ਯਾਰ ਮਗਰ ਤੁਰ ਪਏ ਭੇਡ ਚਾਲ ਦੇ, ਉੱਥੇ ਪਾਰਟੀ ਘੱਟ, ਉੱਥੇ ਚਿਹਰਾ ਵੱਧ ਦੇਖਿਆ ਜਾਂਦਾ, ਉੱਥੇ ਕੈਂਡੀਡੇਟ ਨੂੰ ਜ਼ਿਆਦਾ ਲੋਕ ਸਪੋਰਟ ਕਰਦੇ ਆ, ਪਾਰਟੀ ਉਹਨਾਂ ਵਾਸਤੇ ਮਾਇਨੇ ਇੰਨੀ ਨਹੀਂ ਰੱਖਦੀ।
ਹੂੰ
ਹੁਣ ਤੁਸੀਂ ਗੱਲ ਕੀਤੀ ਵੀ 12 ਤੋਂ ਲੈ ਕੇ ਹੁਣ ਤੱਕ ਜਿਹੜਾ ਰਾਜਾ ਵੜਿੰਗ ਜਿੱਤਦੇ ਆ ਰਹੇ ਨੇ, ਤਿੰਨ ਵਾਰੀ ਹੋ ਗਏ, 12, 17 ਤੇ ਹੁਣ 22, ਹਨਾ।
22 ਦੇ ਵਿੱਚ, ਹਾਂਜੀ।
ਉਹਦਾ ਕਾਰਨ ਇਹ ਬਣਿਆ, ਜਦੋਂ ਪਹਿਲੀ ਵਾਰ ਰਾਜਾ ਵੜਿੰਗ ਜਿੱਤੇ, ਗਿੱਦੜਬਾਹਾ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਸੀ ਕਿ ਗੈਸ ਜਿਹੜੀ ਸਿਲੰਡਰ ਏਜੰਸੀ ਸੀ ਸਾਡੇ ਕੋਲੇ ਗਿੱਦੜਬਾਹਾ ਦੇ ਵਿੱਚ, ਉਹ ਸਿਰਫ ਇੱਕ ਸੀਗੀ।
ਹੂੰ
52 ਪਿੰਡ ਲੱਗਦੇ ਆ ਗਿੱਦੜਬਾਹਾ ਹਲਕੇ ਨੂੰ, 52 ਪਿੰਡਾਂ ਨੂੰ ਇੱਕੋ ਗੈਸ ਏਜੰਸੀ ਸਪਲਾਈ ਕਰ ਰਹੀ ਸੀਗੀ, ਤਾਂ ਸਿਲੰਡਰ ਦੀ ਸ਼ਾਰਟੇਜ ਬਹੁਤ ਰਹਿੰਦੀ ਸੀ, ਲੋਕਾਂ ਨੂੰ ਸਵੇਰੇ 2-2 3-3 ਵਜੇ ਉੱਠ ਕੇ ਲਾਈਨਾਂ 'ਚ ਲੱਗਣਾ ਪੈਂਦਾ ਸੀ।
ਹੂੰ
ਉਹ ਸਮੱਸਿਆ ਰਾਜਾ ਵੜਿੰਗ ਜੀ ਨੇ ਹੱਲ ਕੀਤੀ ਆ ਕੇ।
ਹਾਂ
ਉਹ ਸਮੱਸਿਆ ਹੱਲ ਹੋਈ, ਲੋਕਾਂ ਨੂੰ ਇੱਕ ਆਸ ਦੀ ਉਮੀਦ ਜਾਗੀ ਕਿ ਯਾਰ ਸ਼ਾਇਦ ਇਹ ਬੰਦਾ ਸਾਡੀ ਬਾਂਹ ਫੜੂ, ਇਸ ਨੂੰ। ਹਾਲਾਂਕਿ ਉਦੋਂ ਸਰਕਾਰ ਨਹੀਂ ਸੀਗੀ ਕਾਂਗਰਸ ਦੀ, ਉਦੋਂ ਅਕਾਲੀ ਦਲ ਦੀ ਸਰਕਾਰ ਰਿਪੀਟ ਹੋਈ ਸੀ 2012 ਦੇ ਵਿੱਚ, ਤੁਹਾਨੂੰ ਯਾਦ ਹੋਣਾ।
ਬਿਲਕੁਲ ਜੀ।
ਤੇ ਵਿਰੋਧੀ ਸਰਕਾਰ ਦੇ ਵਿੱਚ ਰਹਿ ਕੇ ਵੀ, ਵਿਰੋਧੀ ਧਿਰ ਦੇ ਵਿੱਚ ਰਹਿ ਕੇ ਵੀ ਉਹਨਾਂ ਨੇ ਮੰਨ ਲਓ ਉਹ ਜਿਹੜਾ ਆ ਕੰਮ ਕੀਤੇ ਆਪਦੇ, ਹਨਾ, ਤਾਂ ਇਹ ਲੋਕਾਂ ਦੇ ਲਈ ਵੱਡਾ ਪਲੱਸ ਪੁਆਇੰਟ ਸੀਗਾ। ਬਾਕੀ ਹੋਰ ਨਿੱਕੇ ਮੋਟੇ ਕੰਮ ਜਿਹੜੇ ਸ਼ਹਿਰ ਵਾਸੀਆਂ ਦੇ ਹੁੰਦੇ ਆ, ਖਾਸ ਤੌਰ ਤੇ ਵੱਡੀ ਗੱਲ ਇਹ ਰਹੀ, ਰਾਜਾ ਵੜਿੰਗ ਦਾ ਉਦੋਂ ਪਹਿਲੀ ਵਾਰ ਐਮਐਲਏ ਬਣੇ ਸੀ ਆਪਦੇ ਸਿਆਸੀ ਕਰੀਅਰ ਦੇ ਵਿੱਚ ਉਹ, ਤੇ ਉਹਨਾਂ ਨੂੰ ਪਤਾ ਸੀ ਕਿ ਮੈਂ ਲੰਬਾ ਜਾਣਾ ਤੇ ਮੈਨੂੰ ਲੋਕਾਂ 'ਚ ਵਿਚਰਨਾ। ਉਹ ਗਿੱਦੜਬਾਹੇ ਹਲਕੇ 'ਚ ਵਿਚਰੇ, ਉਹ ਤਾਂ ਐਂ ਫਿਰਦੇ ਰਹਿੰਦੇ ਸੀ ਜਿਵੇਂ ਇੱਕ ਆਮ ਮੁੰਡਾ ਤੁਰਿਆ ਫਿਰਦਾ ਹੁੰਦਾ, ਹਰ ਇੱਕ ਨੂੰ ਪੁੱਤ ਕਹਿ ਕੇ ਮਿਲਣਾ, ਬਾਪੂ ਕਹਿ ਕੇ ਮਿਲਣਾ, ਸਤਿਕਾਰ ਕਰਨਾ ਵੱਡਿਆਂ ਦਾ। ਉਹਨਾਂ ਨੇ ਇੱਕ ਘਰ ਕੀਤਾ, ਦਿਲ ਜਿੱਤੇ।
ਹੂੰ
ਜਿਹੜਾ ਲੀਡਰ ਦਿਲ ਜਿੱਤ ਲੈਂਦਾ, ਇੱਕ ਵਾਰੀ ਦਿਲਾਂ 'ਚ ਘਰ ਕਰ ਜਾਂਦਾ, ਲੋਕ ਫਿਰ ਉਹਨੂੰ ਕੱਢਦੇ ਨਹੀਂਗੇ, ਲੋਕ ਉਹਨੂੰ ਆਪਦੇ ਦਿਲਾਂ 'ਚ ਵਸਾ ਲੈਂਦੇ ਆ। ਰਾਜਾ ਵੜਿੰਗ ਨੇ ਵੀ ਉਹੀ ਕੀਤੇ। ਫਿਰ ਆ ਗਈ 17 ਚ ਬਾਅਦ ਦੀ ਗੱਲ, ਹੁਣ ਦੂਜੀ ਵਾਰ ਜਿੱਤਣ ਦੀ।
ਹਾਂ ਹਾਂਜੀ,
ਜਦੋਂ ਦੂਜੀ ਵਾਰ ਰਾਜਾ ਵੜਿੰਗ ਇਸੇ ਪਹਿਲੇ ਬਿਹਾਫ ਤੇ ਜਿੱਤੇ ਜੀ, ਮੇਰੀ ਸਰਕਾਰ ਨਹੀਂ ਸੀਗੀ। ਦੂਜੀ ਵਾਰ ਫਿਰ ਕੈਪਟਨ ਸਾਹਿਬ ਦੀ ਸਰਕਾਰ ਆ ਗਈ। ਰਾਜਾ ਵੜਿੰਗ ਸਰਕਾਰ ਦੇ ਵਿੱਚ ਚਲੋ ਨਹੀਂ ਕੈਪਟਨ ਸਾਹਿਬ ਨਾਲ ਉਹਨਾਂ ਦੀ ਬਣਦੀ ਸੀਗੀ, ਪਰ ਫਿਰ ਵੀ 4.5 ਸਾਲਾਂ ਚ ਉਹਨਾਂ ਨੇ ਜਿੰਨਾ ਹੋਇਆ ਵੀ ਆਪਦੇ ਕੋਸ਼ਿਸ਼ ਕੀਤੀ, ਦਿਖਾਈਆਂ, ਕੰਮ ਕੀਤੇ।
ਆਪਣੀ ਪਾਵਰਾਂ ਦਿਖਾਈਆਂ ਕਹਿ ਸਕਦੇ ਹਾਂ।
ਨੋ ਡਾਊਟ ਗਿੱਦੜਬਾਹੇ ਦੀ ਸੀਵਰੇਜ ਸਮੱਸਿਆ ਸੀਗੀ, ਮੰਡੀ ਦੇ ਵਿੱਚ ਪਾਣੀ ਭਰ ਜਾਂਦਾ ਸੀਗਾ, ਹਾਲਾਂਕਿ ਉਹ ਥੋੜੀ ਬਹੁਤ ਹੁਣ ਵੀ ਆ ਰਹੀ ਆ ਸਮੱਸਿਆ, ਹਾਲੇ ਤੱਕ ਉਹ ਪ੍ਰੋਪਰ ਹੱਲ ਨਹੀਂ ਹੋਈ, ਪਰ ਕਿਸੇ ਹੱਦ ਤੱਕ ਉਹਨਾਂ ਨੇ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਗਿੱਦੜਬਾਹਾ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਸੀਗਾ, ਉਹਦੇ ਬਾਹਰ ਉਹਨਾਂ ਨੇ ਜਿਹੜਾ ਇੱਕ ਬਹੁਤ ਗੰਦ ਪਿਆ ਹੁੰਦਾ ਸੀ ਗੁਰੂ ਘਰ ਦੇ ਬਿਲਕੁਲ ਗੇਟ ਦੇ ਉੱਤੇ, ਮੱਥੇ ਤੇ ਡੰਪ ਸੀਗਾ ਕੂੜੇ ਦਾ, ਉਹਨੂੰ ਚੁਕਾਇਆ, ਉੱਥੇ ਇੱਕ ਸਾਫ਼ ਸੁਥਰਾ ਪਾਰਕ ਬਣਾਇਆ। ਉਹ ਸਭ ਤੋਂ ਵੱਡਾ ਕੋਹੜ ਸਾਡਾ ਗੰਦ ਸੀਗਾ ਗੁਰੂਆਂ ਦੀ ਧਰਤੀ ਦੇ ਉੱਤੇ, ਇਤਿਹਾਸਿਕ ਗੁਰਦੁਆਰਾ ਸਾਹਿਬ ਜਿੱਥੇ 7 ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਠਹਿਰੇ, ਉਸ ਧਰਤੀ ਦੇ ਉੱਤੇ ਜਿਹੜਾ ਉਹਨਾਂ ਨੇ ਜਿਹੜਾ ਆਹ ਪੁੰਨ ਖੱਟਿਆ, ਉਹ ਗਿੱਦੜਬਾਹਾ ਵਾਸੀਆਂ ਦੇ ਲਈ ਇੱਕ ਵੱਡਾ ਪੁਆਇੰਟ ਬਣਿਆ।
ਹੂੰ
ਹਾਲਾਂਕਿ ਮੁੱਦੇ ਹੋਰ ਬਹੁਤ ਸਾਰੇ ਨੇ, ਨਸ਼ਿਆਂ ਦੇ ਮੁੱਦੇ ਨੇ, ਬੜੇ ਮੁੱਦਿਆਂ ਦੇ ਉੱਤੇ ਨਹੀਂ ਸਫਲ ਹੋ ਪਾਏ। 3 ਮਹੀਨਿਆਂ ਦਾ ਉਹਨਾਂ ਨੂੰ ਮੰਤਰੀ ਵੀ ਉਹ ਰਹੇ ਜਦੋਂ ਕੈਪਟਨ ਚੰਨੀ ਸਾਹਿਬ ਦੀ ਸਰਕਾਰ ਆਈ, 111 ਦਿਨਾਂ ਦੀ ਸਰਕਾਰ ਦੇ ਵਿੱਚ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਆ ਲੀਡਰਾਂ ਤੋਂ ਗਲਤੀਆਂ ਹੁੰਦੀਆਂ ਨੇ ਕਈ ਵਾਰ। ਦੇਖੋ 100% ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰ ਸਕਦੇ। ਤਾਂ ਰਾਜਾ ਵੜਿੰਗ ਨੇ ਕੰਮਾਂ ਦੇ ਜ਼ਰੀਏ, ਲੋਕਾਂ 'ਚ ਵਿਚਰਨ ਦੇ ਜ਼ਰੀਏ ਆਪਣਾ ਇੱਕ ਉਧਾਰ ਗਿੱਦੜਬਾਹਾ ਦੇ ਅੰਦਰ ਬਣਾ ਲਿਆ। ਇਸੇ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਤੀਜੀ ਵਾਰ ਏਡੀ ਹਨੇਰੀ ਦੇ ਵਿੱਚੋਂ, ਏਡੇ ਟਾਈਟ ਕੰਪੀਟੀਸ਼ਨ ਦੇ ਵਿੱਚੋਂ ਜਿੱਤਣਾ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ।
ਕਿਸੇ ਸਮੇਂ ਬਾਦਲਾਂ ਦਾ ਗੜ੍ਹ ਸੀ, ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਸੀਗਾ। ਰਾਜਾ ਵੜਿੰਗ ਜਿੱਤਦੇ ਨੇ, ਪਰ ਡਿੰਪੀ ਢਿੱਲੋਂ ਕਿੱਥੇ ਸਟੈਂਡ ਕਰਦੇ ਨੇ? ਕਿਉਂਕਿ ਬਾਦਲਾਂ ਦੀ ਪਾਰਟੀ ਦੇ ਵਿੱਚੋਂ ਉਹ ਵੀ ਆਉਂਦੇ ਨੇ। ਡਿੰਪੀ ਢਿੱਲੋਂ ਦਾ ਵੀ ਕਾਫੀ ਵਧੀਆ ਜਿਹੜਾ ਸਿਆਸੀ ਕੈਰੀਅਰ ਮੰਨਿਆ ਜਾਂਦਾ, ਵੱਡਾ ਚਿਹਰਾ ਸ਼੍ਰੋਮਣੀ ਅਕਾਲੀ ਦਲ ਦਾ ਮੰਨਿਆ ਜਾਂਦਾ ਡਿੰਪੀ ਢਿੱਲੋਂ। ਉਹਨਾਂ ਦਾ ਨਾ ਕਾਮਯਾਬ ਹੋਣ ਦਾ ਰੀਜ਼ਨ ਕੀ ਰਹਿੰਦਾ? ਰਾਜਾ ਵੜਿੰਗ ਦੀ ਜ਼ਿਆਦਾ ਕਾਮਯਾਬੀ ਜਾਂ ਡਿੰਪੀ ਢਿੱਲੋਂ ਦੀਆਂ ਕੁਝ ਜਿਹੜੀਆਂ ਨੇ ਗਲਤੀਆਂ ਨੇ ਜਾਂ ਹਲਕੇ ਦੇ ਵਿੱਚ?
ਅਸਲ 'ਚ ਨਾ ਜਦੋਂ ਕਈ ਵਾਰ ਅਸੀਂ ਪਾਵਰ 'ਚ ਹੁੰਨੇ ਆ ਨਾ, ਤਾਂ ਪਾਵਰ ਦੇ ਵਿੱਚ ਬੰਦਾ ਕਹਿੰਦੇ ਹੁੰਦੇ ਆ ਹੋਸ਼ ਗਵਾ ਬੈਠਦਾ।
ਤੇ ਉਹ ਜਾਣੇ ਅਣਜਾਣੇ ਦੇ ਵਿੱਚ ਕੀਤੀਆਂ ਗਲਤੀਆਂ ਦਾ ਖਮਿਆਜਾ ਸਾਨੂੰ ਭੁਗਤਣਾ ਪੈਂਦਾ। ਲੋਕ ਭੁੱਲਦੇ ਨਹੀਂ। ਮੈਂ ਤੁਹਾਨੂੰ ਪਹਿਲਾਂ ਕਿਹਾ, ਗਿੱਦੜਬਾਹਾ ਦੇ ਲੋਕ ਭੁੱਲਦੇ ਨਹੀਂ। ਜੇ ਕਿਸੇ ਨੇ ਚੰਗਾ ਕਰਤਾ ਇਹਨਾਂ ਨੇ ਤਾਂ ਠੀਕ ਆ, ਉਹ ਨਹੀਂ ਭੁੱਲਦੇ, ਮਾੜਾ ਤਾਂ ਭੁੱਲਣਾ ਹੀ ਕੀ ਆ। ਕਹਿੰਦੇ ਸਾਡਾ ਤਾਂ ਇਹ ਹਿਸਾਬ ਆ, ਜੇ ਅਸੀਂ ਯਾਰੀ ਵੀ ਲਾਉਣੇ ਆ ਤਾਂ ਉਹ ਵੀ ਸ਼ਿੱਦਤ ਦੇ ਨਾਲ ਲਾਉਣੇ ਆ, ਤੇ ਜੇ ਸਾਡਾ ਵੈਰ ਵੀ ਆ ਤਾਂ ਉਹ ਵੀ ਅਸੀਂ ਪੂਰੇ ਬਖੂਬੀ ਨਿਭਾਉਣੇ ਆ। ਫਿਰ ਐਂ ਨਹੀਂ ਹੈਗਾ ਵੀ ਅਸੀਂ ਕੱਚੇ ਪੈਰੀ ਖੇਡਦੇ ਆ। ਗਿੱਦੜਬਾਹਾ ਦਾ ਤਾਂ ਇਹ ਅਸੂਲ ਆ। ਜਿਹੜਾ ਹੁਣ ਢਿੱਲੋਂ ਪਰਿਵਾਰ ਦਾ ਇੱਕ ਵਧੀਆ ਅਸੂਲ ਆ। ਢਿੱਲੋਂ ਪਰਿਵਾਰ ਨੇ ਹਲਕੇ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਕਾਰੋਬਾਰ ਦਿੱਤਾ ਹੋਇਆ, ਕਿਉਂਕਿ ਇੰਡਸਟਰੀਅਲਿਸਟ ਨੇ, ਬੱਸਾਂ ਚੱਲਦੀਆਂ ਨੇ, ਕਾਰੋਬਾਰੀ ਨੇ, ਟਰਾਂਸਪੋਰਟਰ ਨੇ ਵੱਡੇ ਮਾਲਵੇ ਦੇ।
ਵਿਚਰਦੇ ਨੇ ਆਮ ਲੋਕਾਂ ਦੇ ਵਿੱਚ ਢਿੱਲੋਂ ਫੈਮਿਲੀ ਜਿਹੜੀ ਹੈ।
ਨਹੀਂ ਦੇਖੋ, ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਕੱਦ ਆ ਨਾ ਜੀ, ਉਹਨਾਂ ਦਾ ਕੱਦ ਬਹੁਤ ਵੱਡਾ, ਬੜੀ ਨਿਮਰਤਾ ਵਾਲੇ ਬੰਦੇ ਨੇ, ਬੜੇ ਠੰਡੇ ਸੁਭਾਅ ਦੇ ਬੰਦੇ ਨੇ। ਪੁੱਤ ਜੀ ਤੋਂ, ਬਾਪੂ ਜੀ ਤੋਂ ਕਹਿ ਕੇ ਬਿਨਾਂ ਉਹ ਗੱਲ ਨਹੀਂ ਕਰਦੇ। ਬੜਾ ਮਿੱਠ ਬੋਲਾ ਇਹਨਾਂ ਦਾ, ਮਿੱਠ ਵਰਤਨ ਆ। ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਕਿਸਾਨਾਂ ਦੇ ਲਈ। ਫ੍ਰੀ ਬੱਸਾਂ ਉਹਨਾਂ ਨੇ ਭੇਜੀਆਂ, ਕੋਵਿਡ ਦੇ ਵਿੱਚ ਫ੍ਰੀ ਬੱਸਾਂ ਉਹਨਾਂ ਨੇ ਮਹਾਰਾਸ਼ਟਰ ਤੋਂ ਸਾਡੇ ਪੰਜਾਬੀਆਂ ਨੂੰ ਲੈ ਕੇ ਆਉਣ ਵਾਸਤੇ ਭੇਜੀਆਂ। ਜਿੱਥੇ ਸੇਵਾ ਦੀ ਲੋੜ ਪੈਂਦੀ ਹੈ ਜਾਂ ਕੋਈ ਵੀ ਇੱਕ ਉਹਨਾਂ ਦੀ ਖਾਸੀਅਤ ਆ, ਕਹਿੰਦੇ ਹੁੰਦੇ ਪਤਾ ਨਹੀਂ ਕਿਸਮਤ ਆ ਜਾਂ ਕੀ ਕਹਿ ਦਈਏ, ਕੀ ਗਲਤੀਆਂ ਕਿੱਥੇ ਜਾਂ ਵਰਕਰਾਂ ਤੋਂ ਹੋ ਜਾਂਦੀਆਂ, ਜਾਂ ਇੱਕ ਆਮ ਥੋੜਾ ਜਿਹਾ ਨਾ ਮੰਨਿਆ ਜਾਂਦਾ, ਕਹਿੰਦੇ ਵੀ ਉਹਨਾਂ ਦੇ ਭਰਾ ਜਿਹੜੇ ਸੰਨੀ ਢਿੱਲੋਂ ਥੋੜੇ ਜਿਹੇ ਸਖਤ ਨੇ, ਥੋੜੇ ਜਿਹੇ ਅੜਬ ਨੇ।
ਹੂੰ
ਕਹਿੰਦੇ ਉਹਨਾਂ ਦੀ ਬੋਲੀ ਕਰਕੇ ਤੁਸੀਂ ਦੇਖਿਆ ਹੋਣਾ ਕਾਟੋ ਕਲੇਸ਼ ਬੜਾ ਰਾਜਾ ਵੜਿੰਗ ਦੇ ਨਾਲ ਰਿਹਾ, ਕਹਿੰਦੇ ਪਰਸਨਲੀ ਵੀ ਹੋਏ ਨੇ।
ਹਾਂ, ਬਿਲਕੁਲ ਬਿਲਕੁਲ। ਹੂੰ
ਇੱਕ ਸਮਾਂ ਇਹੋ ਜਿਹਾ ਵੀ ਆਇਆ, ਮੈਨੂੰ ਯਾਦ ਆ, ਐਮਸੀ ਦੀਆਂ ਸਾਡੇ ਚੋਣਾਂ ਸੀਗੀਆਂ ਤੇ ਉਦੋਂ ਐਡਾ ਜ਼ਿਆਦਾ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਉੱਥੇ, ਕਾਗਜ਼ ਰੱਦ ਹੋ ਜਾਂਦੇ ਨੇ ਕਈ ਐਮਸੀਆਂ ਦੇ, ਬਾਦਲ ਸੁਖਬੀਰ ਸਿੰਘ ਬਾਦਲ ਜਾ ਕੇ ਉੱਥੇ ਰਾਜਾ ਵੜਿੰਗ ਨੂੰ ਬੋਲਦੇ ਨੇ, ਉੱਧਰ ਬਾਹਰ ਰਾਜਾ ਵੜਿੰਗ ਆ ਜਾਂਦੇ ਨੇ। ਮਾਹੌਲ ਇਦਾਂ ਦਾ ਬਣ ਗਿਆ ਸੀਗਾ। ਇੱਕ ਵਾਰ ਗਿੱਦੜਬਾਹਾ ਲੋਕ ਡਰ ਗਏ ਸੀ, ਯਾਰ ਕਿਤੇ ਲੜ ਹੀ ਨਾ ਪੈਣ, ਕਿਤੇ ਛੱਤਰੋਂ ਛੇਤੀ ਗੋਲੀਆਂ ਨਾ ਚੱਲ ਜਾਣ, ਇਸ ਤਰੀਕੇ ਦਾ ਮਾਹੌਲ ਬੜਾ ਗਹਿਮੋ ਗਹਿਮਾ ਰਹਿੰਦਾ ਸੀਗਾ।
ਹੂੰ
ਤੇ ਹੁਣ ਤੁਸੀਂ ਦੇਖੋ ਵੀ ਸੰਨੀ ਢਿੱਲੋਂ ਇੱਕ ਵਾਰੀ ਚੰਡੀਗੜ੍ਹ ਆ ਗਏ ਸੀ ਪੈਸੇ ਦੇਣ ਵਾਸਤੇ ਬੈਗ ਚੱਕ ਕੇ, ਹਨਾ। ਤਾਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਸੀਗੀਆਂ।
ਹਾਂ, ਬਿਲਕੁਲ।
ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਨਾ ਕਈ ਵਾਰ ਫਾਇਦਾ ਦੇ ਜਾਂਦੀਆਂ ਤੇ ਕਈ ਵਾਰ ਨੁਕਸਾਨ ਕਰਦੀਆਂ ਨੇ।
ਹੂੰ
ਮੈਨੂੰ ਲੱਗਦਾ ਢਿੱਲੋਂ ਪਰਿਵਾਰ ਨੂੰ ਇਹਨਾਂ ਚੀਜ਼ਾਂ ਦਾ ਨੁਕਸਾਨ ਹੋਇਆ। ਰਾਜਾ ਵੜਿੰਗ ਨੂੰ ਫ੍ਰੀ ਦੀ ਪਬਲਿਸਿਟੀ ਮਿਲੀ, ਉਹ ਕੰਟਰੋਵਰਸੀ ਦੇ ਵਿੱਚ ਰਹੇ, ਉਹ ਬਦਨਾਮ ਨਹੀਂ ਹੋਏ, ਪਰ ਲੋਕਾਂ ਦੇ ਵਿੱਚ ਉਹ ਚਰਚਾ ਦੇ ਵਿੱਚ ਰਹੇ।
ਹੂੰ
ਉਸੇ ਕਰਕੇ ਮੈਨੂੰ ਲੱਗਦਾ ਰਾਜਾ ਵੜਿੰਗ ਅੱਜ ਇੱਥੇ ਪਹੁੰਚ ਗਏ।
ਕਹਿ ਸਕਦੇ ਹਾਂ ਕਿ ਜੇਕਰ ਸਨੀ ਢਿੱਲੋਂ ਇਹ ਗਲਤੀਆਂ ਨਾ ਕਰਦੇ, ਜੋ ਉਹਨਾਂ ਦਾ ਸਖਤ ਲਹਿਜ਼ਾ ਜਿਹੜਾ ਜਾਂ ਉਹਨਾਂ ਦੇ ਸਖਤ ਬੋਲਚਾਲ ਜਿਹੜੀ ਹੈ, ਜੇ ਉਹ ਥੋੜਾ ਜਿਹਾ ਲੋਕਾਂ ਦੇ ਨਾਲ ਨਰਮਾਈ ਰੱਖਦੇ ਤਾਂ ਹੋ ਸਕਦਾ ਕਿ ਅੱਜ ਕੁਰਸੀ ਦੇ ਉੱਪਰ ਡਿੰਪੀ ਢਿੱਲੋਂ ਕਾਬਜ ਹੁੰਦੇ।
ਬਿਲਕੁਲ ਹੋ ਸਕਦਾ ਸੀ, ਕਿਉਂਕਿ ਜਿਹੜੀ 2022 ਦੀ ਮੈਨੂੰ ਲੱਗਦਾ ਵੀ 1750 ਵੋਟ ਦਾ ਜਿਹੜਾ ਫਰਕ ਪਿਆਗਾ, ਉਹ ਕੋਈ ਹਾਂ, ਉਹ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਆ ਕਿ ਕਹਿ ਸਕਦੇ ਆ ਵੀ ਕੁਝ ਕੁ ਜਿਹੜੇ ਚਿਹਰੇ ਆਪਣੇ ਨਾਲ ਜੁੜੇ ਹੁੰਦੇ ਆ ਕਿਸੇ ਗੱਲਾਂ ਨੂੰ ਲੈ ਕੇ, ਗੱਲਬਾਤ ਨੂੰ ਲੈ ਕੇ, ਹਾਲਾਂਕਿ ਉਹ ਨਿੱਜੀ ਆ, ਪਾਰਟੀ ਨੂੰ ਦੇਖਣਾ ਚਾਹੀਦਾ।
ਉਹ ਅਕਾਲੀ ਦਲ ਦੇ ਵਰਕਰਾਂ ਦਾ ਜਿਹੜਾ ਇੱਧਰ ਉੱਧਰ ਹੋਈ ਆ। ਹੂੰ
ਪਰ ਸਾਨੂੰ ਲੱਗਦਾ ਵੀ ਖਾਸ ਤੌਰ ਤੇ ਹੁਣ ਤੁਹਾਨੂੰ ਮੈਂ ਹੋਰ ਇੱਕ ਵੱਡਾ ਫੈਕਟਰ ਦੱਸਦਾ ਕਿ ਜਿਹੜੀ 1750 ਵੋਟ ਘਟੀ ਉਹ ਪਿੰਡ ਚੋਂ ਘਟੀ। ਗਿੱਦੜਬਾਹਾ ਪਿੰਡ ਇੱਕ ਅਹਿਮ ਭੂਮਿਕਾ ਨਿਭਾਉਂਦਾ ਸ਼ਹਿਰ ਨਾਲੋਂ ਤੇ ਬਾਕੀ ਪਿੰਡਾਂ ਦੇ ਨਾਲੋਂ।
ਹਾਂ
ਗਿੱਦੜਬਾਹਾ ਜਿਹੜਾ ਪਿੰਡ ਆ, ਜਿਹੜਾ ਮੇਰਾ ਇਲਾਕਾ ਹੈਗਾ, ਉਹ ਇੱਕ ਅਹਿਮ ਭੂਮਿਕਾ ਨਿਭਾਉਂਦਾ। ਉੱਥੇ ਕਿਤੇ ਨਾ ਕਿਤੇ ਨਾਰਾਜ਼ਗੀ ਸੀਗੀ, ਉੱਥੋਂ ਦੇ ਜਿਹੜੇ ਮੂਹਰੇ ਨੁਮਾਇੰਦੇ ਲਾਏ ਹੋਏ ਸੀ ਉਹਨਾਂ ਦੇ ਨਾਲ ਲੋਕਾਂ ਦੀ ਨਾਰਾਜ਼ਗੀ ਕਹਿ ਦਈਏ ਤਾਂ ਉਹਨੇ ਜ਼ਰੂਰ ਇਫੈਕਟ ਕੀਤਾ। ਪਰ ਉੱਥੇ ਨਾ ਇੱਕ ਖਾਸ ਗੱਲ ਆ, ਹੁਣ ਜਿੱਥੇ ਤੁਹਾਨੂੰ ਗੱਲ ਕੀਤੀ ਵੀ ਉਹਨਾਂ ਦੇ ਭਰਾ ਸਖਤ ਸੁਭਾਅ ਦੇ ਨੇ ਜਾਂ ਲੋਕ ਉਹਨਾਂ ਨੂੰ ਕਰਦੇ ਨੇ, ਉੱਥੇ ਹੀ ਉਹਨਾਂ ਦੇ ਜਿਹੜੇ ਬੇਟੇ ਅਭੇ ਢਿੱਲੋਂ ਨੇ, ਉਹ ਬੜੇ ਕਮਾਲ ਦੇ ਲੀਡਰ ਨੇ।
ਹੂੰ ਮੇਰਾ ਆਹੀ ਸਵਾਲ ਸੀ, ਕਿਉਂਕਿ ਅਭੇ ਢਿੱਲੋਂ ਵੀ ਕਈ ਵਾਰ ਹਨਾ ਸੁਣਨ ਦੇ ਵਿੱਚ ਮਿਲਦਾ, ਕਾਫੀ ਸਰਗਰਮੀਆਂ ਅਭੇ ਢਿੱਲੋਂ ਵੱਲੋਂ ਵੀ ਦਿਖਾਈਆਂ ਜਾਂਦੀਆਂ ਨੇ, ਡਿੰਪੀ ਢਿੱਲੋਂ ਦੇ ਭਤੀਜੇ ਦੇ ਹਨਾ ਵੱਲੋਂ ਦਿਖਾਏ ਜਾਂਦੇ ਨੇ। ਅਭੇ ਢਿੱਲੋਂ ਆਪਣੇ ਫਾਦਰ ਨਾਲੋਂ ਅਲੱਗ ਨੇ, ਸਨੀ ਦੇ ਨਾਲੋਂ ਅਲੱਗ ਨੇ ਜਾਂ ਕੀ ਨੇ?
ਬਿਲਕੁਲ, ਉਹਨਾਂ ਨੂੰ ਤਾਂ ਕੋਈ ਦੇਖ ਕੇ ਨਾ ਆਈਂ ਨਹੀਂ ਕਹਿੰਦਾ। ਪਿੰਡਾਂ ਦੇ ਵਿੱਚ ਲੋਕ ਤਾਂ ਜਿਹੜੇ ਨਹੀਂ ਜਾਣਦੇ ਅੱਧੇ ਤਾਂ ਐਂ ਸਮਝਦੇ ਯਾਰ ਢਿੱਲੋਂ ਦਾ ਮੁੰਡਾ ਗਾ, ਡਿੰਪੀ ਢਿੱਲੋਂ ਦਾ ਮੁੰਡਾ ਹੈ, ਸੰਨੀ ਦੇ ਤਾਂ ਮੁੰਡਾ ਹੀ ਨਹੀਂ ਕਹਿੰਦੇ, ਕਿਉਂਕਿ ਉਹਨਾਂ ਦਾ ਜਿਹੜਾ ਲਹਿਜਾ ਗਾ ਬੋਲਣ ਚੱਲਣ ਦਾ, ਮਿਲਵਰਤਨ ਦਾ, ਹਰ ਇੱਕ ਦੇ ਨਾਲ ਪਿਆਰ ਦੇ ਨਾਲ ਰਹਿਣਾ, ਹਰ ਇੱਕ ਦੇ ਨਾਲ ਜੀ ਕਹਿ ਕੇ ਮਿਲਣਾ, ਬਾਪੂ ਜੀ ਕਹਿ ਕੇ ਮਿਲਣਾ, ਤੇ ਹਰ ਵਕਤ ਆਪਣੇ ਹਲਕੇ ਦੇ ਵਿੱਚ ਤੁਰੇ ਫਿਰਨਾ, ਪਿੰਡਾਂ ਦੇ ਵਿੱਚ ਨਿਰਾਸ਼ਾ ਨਹੀਂ ਲਿਆਂਦੀ ਕਦੇ, ਇਸ ਤਰ੍ਹਾਂ ਮੱਥੇ ਤਿਉੜੀਆਂ ਨਹੀਂ ਪਾਈਆਂ ਵੀ ਯਾਰ ਅਸੀਂ ਤਾਂ ਦੋ ਵਾਰੀ ਲੜੇ ਇੱਥੋਂ, ਅਸੀਂ ਤੁਹਾਨੂੰ ਇੰਨਾ ਕੁਝ ਕਰਦੇ ਹਾਂ ਕਿ ਤੁਸੀਂ ਸਾਨੂੰ ਜਿਤਾਇਆ ਨਹੀਂ ਕੀਤਾ ਵੀ ਉਹਨਾਂ ਦੇ ਮਨਾਂ ਦੇ ਉੱਤੇ ਨਾ, ਉਹਨਾਂ ਦੇ ਮੱਥੇ ਦੇ ਉੱਤੇ ਤੁਹਾਨੂੰ ਤਿਉੜੀਆਂ ਨਹੀਂ ਨਜ਼ਰ ਆਉਣਗੀਆਂ। ਦਰ ਤੇ ਕੋਈ ਮਰਜ਼ੀ ਜਾਵੜੇ, ਤੁਹਾਨੂੰ ਚਾਹ ਪਾਣੀ ਪਿਆਏ ਬਿਨਾਂ ਨਹੀਂ ਮੋੜਨਾ, ਠੀਕ ਹੈ ਜੀ, ਤੁਹਾਡੀ ਹਰ ਇੱਕ ਗੱਲ ਸੁਣਨੀ ਆ। ਬੜੇ ਵਧੀਆ ਸੁਭਾਅ ਦੇ ਨੇ, ਬਾਕੀ ਯੂਥ ਲੀਡਰ ਨੇ, ਵਧੀਆ ਕੰਮ ਕਰ ਰਹੇ ਨੇ ਅਭੇ ਢਿੱਲੋਂ। ਤੇ ਸਾਡੇ ਤਾਂ ਚਰਚਾਵਾਂ ਇਹ ਚੱਲਦੀਆਂ, ਕਹਿੰਦੇ ਜੇ ਗਿੱਦੜਬਾਹੇ ਕੋਈ ਸੀਟ ਕੱਢੂ 2027 ਦੇ ਵਿੱਚ ਤਾਂ ਉਹ ਅਭੇ ਢਿੱਲੋਂ ਕੱਢੂਗਾ। ਇਹ ਵੀ ਚਰਚਾ ਹੈਗੀ ਆ, ਕਿਉਂਕਿ ਇੱਕ ਵਾਰੀ ਸੁਖਬੀਰ ਜੀ ਆਏ ਸੀਗੇ, ਉਹਨਾਂ ਨੇ ਕਹਿਤਾ ਸੀਗਾ ਕਿ 27 ਦੇ ਵਿੱਚ ਅਭੇ ਢਿੱਲੋਂ ਨੂੰ ਟਿਕਟ ਦੇਵਾਂਗੇ, ਤਾਂ ਲੋਕ ਪਸੰਦ ਵੀ ਕਰਦੇ ਆ, ਕਿਉਂਕਿ ਦੇਖੋ ਯੰਗ ਚਿਹਰਿਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਚਿਹਰੇ ਯੰਗ ਆਏ ਨੇਗੇ, ਯੂਥ ਲੀਡਰਾਂ ਨੂੰ ਲੋਕ ਪਸੰਦ ਕਰ ਰਹੇ ਆ, ਤਾਂ ਉਹਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਫਾਇਦਾ ਢਿੱਲੋਂ ਪਰਿਵਾਰ ਨੂੰ ਅਭੇ ਦਾ ਜ਼ਰੂਰ ਮਿਲ ਰਿਹਾ ਹੈਗਾ।
ਦੇਖੋ ਰਾਜਦੀਪ, ਜਿਵੇਂ ਤੁਸੀਂ ਸਨੀ ਢਿੱਲੋਂ ਦੀ ਗੱਲ ਕੀਤੀ ਹੈ ਕਿ ਜ਼ਿਆਦਾ ਸਖਤ ਨੇ, ਇੱਕ ਪਾਸੇ ਅਭੇ ਢਿੱਲੋਂ ਨੇ, ਉਹਨਾਂ ਦੇ ਸਪੁੱਤਰ ਨੇ, ਉਹ ਨਰਮ ਨੇ। ਅਭੇ ਢਿੱਲੋਂ ਦੇ ਨਰਮਾਈ ਦਾ ਫਾਇਦਾ ਜਿਹੜਾ ਉਹਨਾਂ ਦੇ ਚਾਚਾ ਜੀ ਨੂੰ, ਢਿੱਲੋਂ ਸਾਹਿਬ ਨੂੰ ਮਿਲ ਸਕਦਾ, ਜਿੱਥੇ ਉਹਨਾਂ ਦੇ ਬ੍ਰਦਰ ਦੀ ਸਖਤਾਈ ਦਾ ਨੁਕਸਾਨ ਜਿਹੜਾ ਝੱਲਣਾ ਪਿਆ ਕਿਤੇ ਨਾ ਕਿਤੇ, ਅਭੇ ਦੀ ਨਰਮਾਈ ਦਾ ਫਾਇਦਾ ਮਿਲ ਸਕਦਾ ਡਿੰਪੀ ਉਹਨਾਂ ਨੂੰ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੂਗਾ। ਉਹਦਾ ਫਾਇਦਾ ਇੱਥੋਂ ਨਜ਼ਰ ਆਉਂਦਾ ਨਾ, ਅਕਾਲੀ ਦਲ ਨੂੰ 50,000 ਵੋਟ ਜਿਹੜੀ ਪਹਿਲਾਂ ਪਈ ਸੀ 17 ਚ 50,000 ਐਤਕੀ ਪਈ ਆ, ਉਹ ਵੋਟ ਨਹੀਂ ਟੁੱਟਣ ਦਿੰਦੇ। ਕੋਈ ਬੰਦਾ ਨਾਰਾਜ਼ ਹੁੰਦਾ ਨਾ ਤਾਂ ਅਭੇ ਢਿੱਲੋਂ ਭੱਜ ਕੇ ਜਾਂਦੇ ਨੇ ਤੇ ਜਾ ਕੇ ਬੰਦੇ ਨੂੰ ਮਨਾ ਲੈਂਦੇ ਨੇ, ਕੈਚ ਕਰ ਲੈਂਦੇ ਨੇ। ਇਹੀ ਸੇਮ ਉਹਨਾਂ ਦੇ ਜਿਹੜੇ ਤਾਇਆ ਜੀ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹ ਵੀ ਇਸ ਤਰ੍ਹਾਂ ਹੀ ਕਰਦੇ ਨੇ, ਉਹ ਬੰਦੇ ਨੂੰ ਪਿਆਰ ਦੇ ਨਾਲ ਵਸਲਾ ਲੈਂਦੇ ਨੇ, ਮਨਾ ਲੈਂਦੇ ਨੇ, ਰੁੱਸਣ ਨਹੀਂ ਦਿੰਦੇ ਕਿਸੇ ਨੂੰ। ਬਾਦਲ ਸਾਹਿਬ ਵਾਲੀ, ਜਿਵੇਂ ਬਾਦਲ ਸਾਹਿਬ ਰਾਜਨੀਤੀ ਕਰਦੇ ਸੀ ਉਸ ਤਰੀਕੇ ਦੀ ਰਾਜਨੀਤੀ ਕਰਦੇ ਆ, ਪਰ ਸ਼ਾਇਦ ਪ੍ਰਮਾਤਮਾ ਨੂੰ ਨਹੀਂ ਮਨਜ਼ੂਰ, ਕਿਸਮਤ ਦੇ ਵਿੱਚ ਨਹੀਂ ਹਜੇ ਇਹ ਲਿਖਿਆ ਗਾ, ਠੀਕ ਹੈ। ਹੋ ਸਕਦਾ ਐਤਕੀ ਲੱਗ ਰਿਹਾ ਹੈਗਾ ਵੀ ਚਲੋ ਜੇ ਪ੍ਰਮਾਤਮਾ ਸੁਣੇ ਆ ਜਿਮਨੀ ਚੋਣ ਦੇ ਵਿੱਚ, ਕਿਉਂਕਿ ਵਿਚਰ ਰਹੇ ਆ, ਹਲਕਿਆਂ 'ਚ ਉਧਾਰ ਹੈਗਾ, ਹਵਾ ਆ ਰਹੀ ਹੈ ਕਿ ਢਿੱਲੋਂ ਪਰਿਵਾਰ ਐਤਕੀ ਜਿਹੜਾ ਸੀਟ ਕੱਢ ਸਕਦਾ ਹੈਗਾ। ਬਾਕੀ ਹਜੇ ਦੂਜੀਆਂ ਪਾਰਟੀਆਂ ਨੇ ਜਿਹੜੇ ਕਾਂਗਰਸ ਦਾ ਕਾਫੀ ਕਲੇਸ਼ ਚੱਲ ਰਿਹਾ, ਉਧਰ ਚਰਚਾ ਚੱਲ ਰਹੀ ਹੈ ਕਿ ਅੰਮ੍ਰਿਤਾ ਵੜਿੰਗ ਚੋਣ ਲੜਨਗੇ, ਪਰ ਇੱਕ ਪਾਸੇ ਚਰਚਾ ਇਹ ਵੀ ਹੈਗੀ, ਇੱਕ ਧੜਾ ਕਹਿੰਦਾ ਕਿ ਅੰਮ੍ਰਿਤਾ ਵੜਿੰਗ ਨਹੀਂ ਲੜ ਰਹੀ, ਉੱਥੇ ਨਰਿੰਦਰ ਕੌਣੀ ਦੀ ਚਰਚਾ ਹੈਗੀ ਹੈ ਕਿ ਨਰਿੰਦਰ ਕੌਣੀ ਚੋਣ ਲੜਨਗੇ, ਉਹ ਦਾਅਵੇਦਾਰੀ ਦੇ ਟਿਕਟ ਦੇ ਹੱਕਦਾਰ ਬਣਦੇ ਨੇ ਕਿ ਮੈਨੂੰ ਟਿਕਟ ਦੇ ਦੇਵੇ। ਉਹ ਤਾਂ ਦੂਜੇ ਪਾਸੇ ਸੱਤਾ ਧਿਰ ਨੂੰ ਵੀ ਆਪਾਂ ਇਸ ਵਕਤ ਉਹ ਨਹੀਂ ਕਰ ਸਕਦੇ, ਕਿਉਂਕਿ ਮੁੱਖ ਮੰਤਰੀ ਨੇ ਦੇਖੋ,
ਮੈਦਾਨ ਤੋਂ ਬਾਹਰ ਨਹੀਂ ਕੀਤਾ ਜਾ ਸਕਦਾ ਸੱਤਾਧਰ ਨੂੰ ਵੀ।
ਤੁਸੀਂ ਦੇਖੋ ਮੁੱਖ ਮੰਤਰੀ ਨੇ ਮਾਲਵਾ ਨਹਿਰ ਦਾ ਐਲਾਨ ਕੀਤਾ, ਮਾਲਵਾ ਨਹਿਰ ਕੱਢੀ ਜਾ ਰਹੀ ਆ, ਸਰਵੇ ਹੋ ਰਿਹਾ, ਉਹਦਾ ਸਿੱਧਾ ਸਿੱਧਾ ਜਿਮਨੀ ਚੋਣ ਦੇ ਉੱਤੇ ਜਾਂਦਾ ਗਿੱਦੜਬਾਹਾ ਦੇ ਉੱਤੇ, ਕਿਉਂਕਿ ਬਾਦਲਾਂ ਦਾ ਮੇਨ ਗੜ੍ਹ ਆ, ਮੁਕਤਸਰ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਬਾਦਲਾਂ ਦੇ ਗੜ੍ਹ ਦੇ ਵਿੱਚੋਂ ਮੁਕਤਸਰ ਨੂੰ 4 ਹਲਕੇ ਪੈਂਦੇ ਆ, ਮਲੋਟ, ਲੰਬੀ, ਗਿੱਦੜਬਾਹਾ, ਠੀਕ ਆ ਜੀ, ਮੁਕਤਸਰ ਆ ਗਿਆ, ਤਿੰਨ ਇਹ ਆ ਗਏ।
ਹੂੰ
ਇਹਨਾਂ ਦੇ ਵਿੱਚੋਂ ਸਾਰੇ ਆਮ ਆਦਮੀ ਪਾਰਟੀ ਨੇ ਜਿੱਤੇ, ਸਿਰਫ ਇੱਕ ਗਿੱਦੜਬਾਹਾ ਰਹਿ ਗਿਆ।
ਗਿੱਦੜਬਾਹਾ ਰਹਿ ਗਿਆ ਸੀ।
ਤੇ ਹੁਣ ਮੁੱਖ ਮੰਤਰੀ ਸਾਹਿਬ ਵੀ ਚਾਹੁੰਦੇ ਆ, bhagwant mann ਵੀ ਚਾਹੁੰਦੇ ਨੇ ਕਿ ਗਿੱਦੜਬਾਹਾ ਜਿੱਤਿਆ ਜਾਵੇ, ਗਿੱਦੜਬਾਹਾ ਸੀਟ ਵੀ ਆਮ ਆਦਮੀ ਪਾਰਟੀ ਦੇ ਕੋਲੇ ਆਵੇ, ਜਿਹੜੀ ਮਾਲਵੇ ਦੀ ਹਨੇਰੀ ਦੇ ਵਿੱਚੋਂ ਰਹਿ ਗਈ ਸੀਗੀ, ਉਹ ਅਸੀਂ ਜਿੱਤ ਗਏ ਤੇ ਅਸੀਂ ਗਿੱਦੜਬਾਹਾ ਦੇ ਵਿੱਚ ਆਪਣਾ ਉਧਾਰ ਬਣਾਈਏ।
ਕਿਉਂਕਿ ਫਿਰ ਇਹ ਵੀ ਕਹਿ ਸਕਦੇ ਨੇ ਨਾ, ਕਿਉਂਕਿ ਫਿਰ ਇਹ ਵੀ ਕਹਿ ਸਕਦੇ ਨੇ ਕਿ ਕਾਂਗਰਸ ਪ੍ਰਧਾਨ ਦੀ ਪੁਰਾਣੀ ਸੀਟ ਸੀ, ਉਹ ਵੀ ਆਮ ਆਦਮੀ ਪਾਰਟੀ ਨੇ ਪੱਟ ਦਿੱਤੀ ਹੈ। ਇਹ ਵੀ ਸਿਆਸੀ ਬਿਆਨਬਾਜ਼ੀ ਅੱਗੇ।
ਹਾਂ ਦੇਖੋ, ਚੁਣੌਤੀਆਂ ਦੋਨਾਂ ਲਈ ਆ। ਹੁਣ ਰਾਜਾ ਵੜਿੰਗ ਦੇ ਲਈ ਵੀ ਚੁਣੌਤੀ ਆ, ਜੇ ਗਿੱਦੜਬਾਹਾ ਕਾਂਗਰਸ ਹਾਰਦੀ ਆ ਤਾਂ ਵੀ ਇਹ ਸਵਾਲ ਖੜਾ ਹੁੰਦਾ ਕਿ ਪ੍ਰਧਾਨ ਬਾਈ ਆਪਦੀ ਸੀਟ ਤੋਂ ਹਾਰ ਗਏ, ਕਿਉਂਕਿ ਹੁਣ ਉਹ ਕਾਂਗਰਸ ਦੇ ਪ੍ਰਧਾਨ ਨੇ ਨਾ, ਜੇ ਪ੍ਰਧਾਨ ਨਾ ਹੁੰਦੇ ਫਿਰ ਚੱਲ ਕਿਸੇ ਪ੍ਰਧਾਨ ਸਿਰ ਸਿਹਰਾ ਫੰਡਣਾ ਸੀ, ਫਿਰ ਰਾਜਾ ਵੜਿੰਗ ਨੂੰ ਕਿਸੇ ਨੇ ਨਹੀਂ ਕਹਿਣਾ ਸੀਗਾ।
ਬਿਲਕੁਲ।
ਪਰ ਹੁਣ ਮੌਜੂਦਾ ਪ੍ਰਧਾਨ ਨੇ, ਉਹਨਾਂ ਲਈ ਵੀ ਚੁਣੌਤੀ ਆ, ਆਮ ਆਦਮੀ ਪਾਰਟੀ ਦੇ ਲਈ ਵੀ ਚੁਣੌਤੀ ਆ ਕਿ ਸੱਤਾ ਦੇ ਵਿੱਚ ਰਹਿ ਕੇ ਵੀ ਭਾਈ ਤੁਸੀਂ ਸੀਟ ਨਹੀਂ ਕੱਢ ਪਾਏ।
ਸੀਟ ਨਹੀਂ ਕੱਢ ਪਾਏ।
ਇਹ ਵੀ ਵੱਡੀ ਗੱਲ ਆ, ਕਿਉਂਕਿ ਸਰਕਾਰ ਦੇ ਲਈ ਹੁੰਦਾ, ਆਮ ਆਪਾਂ ਸੁਣਦੇ ਆ ਕਿ ਜਿਹੜੀ ਜਿਮਨੀਆਂ ਚੋਣਾਂ ਹੁੰਦੀਆਂ ਉਹ ਸਰਕਾਰ ਦੀਆਂ ਹੁੰਦੀਆਂ।
ਬਿਲਕੁਲ।
ਜਲੰਧਰ ਕੀ ਹੋਇਆ, ਸਰਕਾਰ ਜਿੱਤੀ ਨਾ ਵੱਡੀ ਲੀਡ ਦੇ ਨਾਲ। ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਗਿੱਦੜਬਾਹੇ 'ਚ ਵੀ ਅਮਨ ਅਰੋੜਾ ਲਗਾਏ ਨੇ ਇੰਚਾਰਜ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਪਰ ਮੈਨੂੰ ਲੱਗਦਾ ਕਿ ਸ਼ਾਇਦ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦਾ ਗਿੱਦੜਬਾਹਾ ਦੇ ਵਿੱਚ ਵਿਰੋਧ ਹੋ ਰਿਹਾ ਨਾ ਸੰਸਾਰ, ਉੱਥੋਂ ਦੇ ਜਿਹੜੇ ਲੋਕਲ ਲੀਡਰ ਨੇ ਜਿਨ੍ਹਾਂ ਨੂੰ ਹਲਕੇ ਇੰਚਾਰਜ ਲਗਾਇਆ ਗਿਆ, ਪਿੰਡਾਂ ਦੇ ਵਿੱਚ ਲੋਕ ਕਹਿੰਦੇ ਵੜਨ ਨਹੀਂ ਦੇ ਰਹੇ, ਲੋਕ ਗਾਲਾਂ ਕੱਢ ਰਹੇ ਨੇ।
ਹੁਣ ਤੋਂ ਹੀ ਸ਼ੁਰੂ ਹੋ ਗਿਆ ਇਹ ਕੰਮ।
ਹੁਣ ਤਾਂ ਹੁਣ ਅਸਲ ਦੇ ਵਿੱਚ ਲੀਡਰਾਂ ਦੇ ਕੰਮ ਕੀ ਹੁੰਦਾ? ਲੋਕਾਂ ਦੇ ਕੰਮ ਕਰਾਉਣੇ। ਤੁਸੀਂ ਬਣੇ ਨਹੀਂ, ਪਹਿਲਾਂ ਤੁਸੀਂ ਕੋਈ ਕੰਮ ਕਰਾਉਣ ਵਾਸਤੇ ਜਾਂਦਾ ਤਾਂ ਉਹਦੇ ਤੋਂ ਪੈਸੇ ਦੀ ਮੰਗ ਰੱਖ ਦਿੱਤੀ ਜਾਂਦੀ ਆ, ਜੀ ਮੈਨੂੰ ਪਤਾ 5000 ਰੁਪਏ ਦਿਓ ਫਿਰ ਤੁਹਾਡਾ ਕੰਮ ਹੋਊਗਾ।
ਵੱਡਾ ਖੁਲਾਸਾ ਜਿਹੜਾ ਕਰ ਰਹੇ ਹੋ ਰਾਜ ਜੀ।
ਵੱਡਾ ਖੁਲਾਸਾ ਗਾ, ਔਨ ਕੈਮਰਾ ਕਹਿ ਰਿਹਾ ਮੈਂ। ਨਰੇਗਾ ਦੇ ਵਿੱਚ ਦਿਹਾੜੀਆਂ ਲਵਾਈਆਂ ਜਾ ਰਹੀਆਂ ਨੇ, ਨਰੇਗਾ ਮਜ਼ਦੂਰਾਂ ਦੇ ਵਿੱਚ, ਨਰੇਗਾ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਆ ਲੋਕਲ ਲੀਡਰਾਂ ਦੀ। ਉੱਥੇ ਤੋਂ ਸਰਪੰਚ ਜਿਹੜੇ ਤੰਗ ਆ ਚੁੱਕੇ ਨੇ। ਤੁਸੀਂ ਜਾ ਕੇ ਗਰਾਊਂਡ ਦੇ ਉੱਤੇ ਰਿਐਲਿਟੀ ਚੈੱਕ ਕਰ ਸਕਦੇ ਹੋ। ਇਹ ਮੈਂ ਫੋਕੇ ਦਾਅਵੇ ਨਹੀਂ ਕਰ ਰਿਹਾ, ਇਹ ਕਲੀਅਰ ਕੱਟ ਗੱਲ ਹੈ, ਸੱਚਾਈ ਹੈ ਗਿੱਦੜਬਾਹਾ ਦੀ। ਤੇ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਮੁੱਦਾ ਜਿਹੜਾ ਗਿੱਦੜਬਾਹੇ ਦਾ ਸੀਗਾ, ਗਿੱਦੜਬਾਹਾ ਪਿੰਡ ਇਸ ਵਕਤ ਸੰਤਾਪ ਨਾਲ ਭੋਗ ਰਿਹਾ, ਉਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ, ਨਾ ਅਕਾਲੀ ਦਲ ਨੇ ਸੋਚਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ, ਨਾ ਮਨਪ੍ਰੀਤ ਬਾਦਲ ਨੇ ਸੋਚਿਆ, ਨਾ ਹੀ ਰਾਜਾ ਵੜਿੰਗ ਨੇ ਸੋਚਿਆ। ਗਿੱਦੜਬਾਹਾ ਪਿੰਡ ਸਭ ਤੋਂ ਵੱਡਾ ਮੁੱਦਾ, ਲੈਨ ਪੈਂਦੀ ਹੈ ਵਿਚਾਲੇ, ਦੋ ਫਾਟਕ ਨੇ, ਕੋਈ ਫਲਾਈਓਵਰ ਨਹੀਂ ਹੈਗਾ, ਕੋਈ ਅੰਡਰ ਬ੍ਰਿਜ ਨਹੀਂ ਹੈਗਾ, ਨਾ ਹੀ ਗਿੱਦੜਬਾਹਾ ਪਿੰਡ ਦੇ ਵਿੱਚ ਕੋਈ ਸਕੂਲ ਆ, ਨਾ ਗਿੱਦੜਬਾਹਾ ਪਿੰਡ ਦੇ ਵਿੱਚ ਕੋਈ ਹਸਪਤਾਲ ਆ, ਨਾ ਕੋਈ ATM ਆ। ਰਾਤ ਨੂੰ ਲੋੜ ਪੈ ਜੇ, ਕਿਸੇ ਦਾ ਬੰਦਾ ਬਿਮਾਰ ਹੋ ਜੇ, ਕਿਸੇ ਨੂੰ ਐਮਰਜੈਂਸੀ ਪੈ ਜੇ, ਗਾਂਹ ਫਾਟਕ ਲੱਗਿਆ ਹੁੰਦਾ, ਹਸਪਤਾਲ ਜਾਂਦੇ ਜਾਂਦੇ ਅੱਧ 'ਚ ਬੰਦਾ ਮਰ ਜਾਂਦਾ। ਗਿੱਦੜਬਾਹਾ ਵਾਸੀ ਇਹ ਸੰਤਾਪ ਭੋਗ ਰਹੇ ਆ। ਚਿੱਟੇ ਦੇ ਹਾਲਾਤ ਹੋਏ ਪਏ ਆ, ਮੈਂ ਤੁਹਾਨੂੰ ਵੀਡੀਓਆਂ ਦੇ ਦੂੰਗਾ, ਘਰ ਘਰ ਦੇ ਵਿੱਚ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਖੁਦ ਪੁਲਿਸ ਅਫਸਰ ਤੱਕਾਂ ਦੇ ਨਾਮ ਸਾਹਮਣੇ ਆਏ ਨੇ। ਜੇ ਇੱਕ ਪੱਤਰਕਾਰ ਸਾਥੀ ਸਾਡਾ ਲਿਸਟਾਂ ਫੜਾਉਣ ਵਾਸਤੇ ਮੁੱਖ ਮੰਤਰੀ bhagwant mann ਨੂੰ ਮਿਲਣ ਗਿਆ, ਜਦੋਂ ਮੁੱਖ ਮੰਤਰੀ ਸਾਹਿਬ ਆ ਹੁਣ ਪਿੱਛੇ ਨਹਿਰ ਦਾ ਦੌਰਾ ਕਰਨ ਗਏ ਆ, ਇੱਕ ਸਾਡਾ ਸਾਥੀ ਪੱਤਰਕਾਰ ਆ, ਉਹ ਕੰਮ ਕਰਦਾਗਾ ਨਸ਼ੇ ਦੀਆਂ ਕਮੇਟੀਆਂ ਦੇ ਵਿੱਚ ਵੀ, ਉਹਨੇ ਲਿਸਟ ਬਣਾਈ ਇੱਕ ਤਿਆਰ ਕੀਤੀ ਜਿਹਦੇ ਵਿੱਚ ਕੁਝ ਵੱਡੇ ਅਫਸਰਾਂ ਦੇ ਨਾਂ ਸੀਗੇ। ਜਦੋਂ ਉਹ ਲਿਸਟ ਫੜਾਉਣ ਵਾਸਤੇ ਜਾਂਦਾਗਾ ਤਾਂ ਉਹਨੂੰ ਪੁਲਿਸ ਚੱਕ ਕੇ ਨਜ਼ਰਬੰਦ ਕਰ ਦਿੰਦੀ ਆ, ਗਾਇਬ ਕਰ ਦਿੰਦੀ ਆ ਤੇ ਧਮਕੀ ਦਿੱਤੀ ਜਾਂਦੀ ਆ ਕਿ ਜੇ ਤੂੰ ਲਿਸਟ ਦਿੱਤੀ ਤਾਂ ਤੈਨੂੰ ਬਖਸ਼ਾਂਗੇ ਨਹੀਂ।
ਇਸ ਹੱਦ ਤੱਕ ਗਿੱਦੜਬਾਹਾ ਅੱਜ ਉਤਰ ਚੁੱਕਿਆ ਗਾ ਤੇ ਧਿਆਨ ਕਿਸੇ ਲੀਡਰ ਦਾ ਨਹੀਂ ਹੈਗਾ, ਕਿਸੇ ਦਾ ਨਹੀਂ ਹੈਗਾ। ਜੇ ਇਹ ਸੀਟ ਕਿਸੇ ਨੇ ਜਿੱਤਣੀ ਆ, ਜੇ ਸਰਕਾਰ ਚਾਹੁੰਦੀ ਹੈ ਸੀਟ ਜਿੱਤਣੀ, ਤਾਂ ਸਭ ਤੋਂ ਪਹਿਲੀ ਗੱਲ ਆ ਗਿੱਦੜਬਾਹੇ ਦੇ ਅੰਦਰ ਨਸ਼ੇ ਨੂੰ ਠੱਲ ਪਾਈ ਜਾਵੇ।
ਬਿਲਕੁਲ।
ਜੋ ਗਿੱਦੜਬਾਹਾ ਪਿੰਡ ਦੇ ਵਿੱਚ ਕੋਈ ਹਸਪਤਾਲ ਕੋਈ ਇਸ ਤਰ੍ਹਾਂ ਲਿਆਂਦਾ ਜਾਵੇ, ਜਾਂ ਜਿਹੜਾ ਫਲਾਈਓਵਰ ਦਾ ਕੰਮ ਆ, ਅੰਡਰ ਬ੍ਰਿਜ ਦਾ ਕੰਮ ਆ, ਪਾਸ ਹੋਇਆ ਹੋਇਆ, ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ, ਫਲਾਈਓਵਰ ਰਾਜਾ ਵੜਿੰਗ ਜੀ ਨੇ ਪਾਸ ਕਰਾਤਾ ਸੀ, ਪਰ ਉਹ ਕੁਝ ਕਾਰਨਾਂ ਕਰਕੇ ਜਿਹੜੀ ਉਹਦੀ ਸਟੇ ਲੱਗੀ ਹੋਈ ਆ, ਉਹ ਗਲਤ ਥਾਂ ਤੋਂ ਕੱਢਿਆ ਜਾ ਰਿਹਾ ਸੀ, ਉਹ ਕਿਹਾ ਸੀ ਹੋਰ ਪਾਸੇ ਕੱਢੋ। ਉਹ ਮਸਲੇ ਨੂੰ ਹੱਲ ਕਰਨਾ ਬਹੁਤ ਜ਼ਰੂਰੀ ਆ।
ਇੱਕ ਸਵਾਲ ਇੱਥੇ ਹੁਣ ਮੈਂ ਅਖੀਰ ਵੱਲ ਇਸ ਇੰਟਰਵਿਊ ਦੇ ਜਾਊਂਗਾ, ਇਸ ਗੱਲਬਾਤ ਦੇ ਜਾਊਂਗਾ, ਇੱਕ ਸਵਾਲ ਹੋਰ ਆ ਜਾਂਦਾ ਹੈ। ਇੱਕ ਹੋਰ ਉਮੀਦਵਾਰ ਨੇ, ਆਜ਼ਾਦ ਲੜ ਰਹੇ ਨੇ, ਪ੍ਰਧਾਨ ਮੰਤਰੀ ਬਾਜੇਕੇ, ਭਗਵੰਤ ਸਿੰਘ ਉਹਨਾਂ ਦਾ ਨਾਮ ਆ, ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਜੀ।
ਪੰਥਕ ਚਿਹਰੇ ਦੇ ਤੌਰ ਤੇ amritpal singh ਖਡੂਰ ਸਾਹਿਬ ਤੋਂ ਜਿੱਤਦੇ ਨੇ। ਸਰਬਜੀਤ ਸਿੰਘ ਦੇ ਫਾਦਰ ਦੀ, ਭਾਈ ਬੇਅੰਤ ਸਿੰਘ ਦੀ ਕੁਰਬਾਨੀ ਬਹੁਤ ਵੱਡੀ ਆ, ਉਸ ਕੁਰਬਾਨੀ ਦੀ ਉਦਾਹਰਨ ਦੇ ਕੇ ਸਰਬਜੀਤ ਸਿੰਘ ਜਿੱਤਦੇ ਨੇ। ਪ੍ਰਧਾਨ ਮੰਤਰੀ ਬਾਜੇਕੇ ਦਾ ਆਧਾਰ ਗਿੱਦੜਬਾਹਾ ਦੇ ਲੋਕਾਂ ਦੇ ਵਿੱਚ, ਕਿਉਂਕਿ ਪੰਥਕ ਨੌਜਵਾਨ ਮੰਨਿਆ ਜਾਂਦਾ ਹੈ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਲੋਕ ਅਕਸਰ ਗੱਲਾਂ ਕਰਦੇ ਨੇ ਕਿ ਮੰਤਰੀ ਦੇ ਨਾਲ ਗਲਤ ਹੋਇਆ।
ਦੇਖੋ, ਇਨਸਾਨੀਅਤ ਤੌਰ ਦੇ ਉੱਤੇ ਦੇਖਿਆ ਜਾਵੇ ਜੋ ਕੀਤਾ ਉਹ ਗਲਤ ਆ। ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਲਗਾ ਕੇ ਰੱਖਣਾ ਉਹ ਗਲਤ ਆ। ਅਸੀਂ ਇਹ ਵੀ ਕਹਿੰਦੇ ਆ, ਮੈਂ ਵੀ ਉਹਦਾ ਇੱਕ ਬਤੌਰ ਇਨਸਾਨ ਤੇ ਇੱਕ ਬਤੌਰ ਜਰਨਲਿਸਟ ਵੀ ਉਸ ਨੂੰ ਗਲਤ ਮੰਨਦਾ। ਪਰ ਜੇ ਤੁਸੀਂ ਕਹੋ ਵੀ ਚੋਣ ਲੜਨੀ, ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜ ਕੇ ਜਿੱਤ ਜਾਣਗੇ amritpal singh ਵਾਂਗੂ, ਸਰਬਜੀਤ ਸਿੰਘ ਖਾਲਸੇ ਵਾਂਗੂ, ਇਹ ਕਦੇ ਨਹੀਂ ਹੋ ਸਕਦਾ।
ਆਧਾਰ ਨਹੀਂ ਆ ਬਾਜੇਕੇ ਦਾ।
ਨਹੀਂ ਆਧਾਰ ਕਿਵੇਂ ਆਧਾਰ ਆ ਤੁਸੀਂ ਦੱਸੋ, ਕੀ ਦਿਖਾਓਗੇ? ਪ੍ਰਧਾਨ ਮੰਤਰੀ ਬਾਜੇਕੇ ਦਾ ਪਰਿਵਾਰ ਜਾ ਕੇ ਜਾਂ ਉਹਨਾਂ ਦੇ ਸਾਥੀ ਸਮਰਥਕ ਜਿਹੜੇ ਉਹਨਾਂ ਦਾ ਪ੍ਰਚਾਰ ਕਰਨਗੇ, ਉਹ ਕੀ ਦਿਖਾਉਣਗੇ, ਕੀ ਪਿਛੋਕੜ ਦੇਣਗੇ? ਸਰਬਜੀਤ ਸਿੰਘ ਖਾਲਸੇ ਦੇ ਪਿਤਾ ਦੀ ਵੱਡੀ ਕੁਰਬਾਨੀ ਆ, ਉਹ ਦਿਖਾਉਣ ਵਾਸਤੇ ਹੈ ਸਾਡੇ ਕੋਲੇ।
ਬਿਲਕੁਲ
ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ ਉੱਥੇ। ਗਿੱਦੜਬਾਹਾ ਹਲਕਾ ਲੋਕ ਸਭਾ ਕਨਸਟੀਟੂਐਂਸੀ ਦੇ ਵਿੱਚ ਜ਼ਰੂਰ ਆਉਂਦਾ, ਜ਼ਰੂਰ ਉੱਥੋਂ ਵੱਧ ਕੇ ਸਰਬਜੀਤ ਸਿੰਘ ਖਾਲਸਾ ਗਏ ਨੇ। ਉੱਥੇ ਕਾਂਗਰਸ, ਕੱਟੜ ਕਾਂਗਰਸੀਆਂ ਨੇ ਵੀ ਵੋਟਾਂ ਪਾਈਆਂ, ਉੱਥੇ ਕੱਟੜ ਅਕਾਲੀਆਂ ਨੇ ਵੀ ਵੋਟਾਂ ਪਾਈਆਂ, ਉੱਥੇ ਕੱਟੜ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਵੋਟਾਂ ਪਾਈਆਂ।
ਬਿਲਕੁਲ
ਮੈਂ ਜਾ ਕੇ ਗੱਲਬਾਤ ਕੀਤੀ, ਮੈਂ ਪੁੱਛਿਆ, ਮੈਂ ਕੱਟੜ ਕੱਟੜ ਬੰਦਿਆਂ ਨੂੰ ਪੁੱਛਿਆ ਤੇ ਕੱਟੜ ਬੰਦਿਆਂ ਦੀ ਜ਼ਬਾਨੀ ਸੀ, ਬਾਈ ਅਸੀਂ ਤਾਂ ਐਤਕੀ ਸਰਬਜੀਤ ਸਿੰਘ ਖਾਲਸਾ ਨੂੰ ਪਾਈਆਂ।
ਬਿਲਕੁਲ, ਉਹ ਔਨ ਰਿਕਾਰਡ ਵੀ ਕਈ ਵੀਡੀਓਜ਼ ਆਈਆਂ ਨੇ ਜਿਹੜੀਆਂ, ਹਾਂ,
ਕਈ ਵੀਡੀਓ ਆਈਆਂ ਨੇ, ਪਰ ਪ੍ਰਧਾਨ ਮੰਤਰੀ ਬਾਜੇਕੇ ਦਾ ਉਧਾਰ ਨਹੀਂ ਹੈਗਾ। ਪ੍ਰਧਾਨ ਮੰਤਰੀ ਬਾਜੇਕੇ ਹਾਂ ਹਵਾ ਬਣ ਜੇ ਕੁਝ ਕਹਿ ਨਹੀਂ ਸਕਦੇ, ਪਰ ਮੈਨੂੰ ਲੱਗਦਾ ਜਿਹੜੀ ਗਿੱਦੜਬਾਹਾ ਦੀ ਪੋਲਿਟਿਕਸ ਆ, ਗਿੱਦੜਬਾਹਾ ਦੇ ਲੋਕ ਨੇ ਉਹ ਇੰਨੇ ਨਹੀਂ ਹੈਗੇ ਕਿ ਇੱਕ ਆਮ ਬੰਦੇ ਨੂੰ ਲਿਆ ਕੇ ਦੇਖੋ। ਜੇ ਮੰਨ ਲਓ ਫਾਰ ਐਗਜ਼ਾਮਪਲ ਅਸੀਂ ਜਿਤਾ ਵੀ ਦਿੱਤਾ, ਗਿੱਦੜਬਾਹਾ ਦੇ ਲੋਕਾਂ ਨੇ ਜਿਤਾ ਤਾਂ ਪ੍ਰਧਾਨ ਮੰਤਰੀ ਬਾਜੇਕੇ ਜਿੱਤ ਗਿਆ, MLA ਬਣ ਗਿਆ, ਕੀ ਉਹਨਾਂ ਨੂੰ ਇਹ ਪਤਾ ਉਹ ਕਿਵੇਂ ਜਾ ਕੇ ਗੱਲਬਾਤ ਕਰਨਗੇ ਵਿਧਾਨ ਸਭਾ ਕਿਵੇਂ? ਅਸੀਂ ਤਾਂ ਪਹਿਲਾਂ ਯਾਰ ਇੰਨੇ ਸਾਲਾਂ ਤੋਂ ਸੰਤਾਪ ਭੋਗ ਰਹੇ ਹਾਂ, ਸਾਡੇ ਤਾਂ ਹਜੇ ਤੱਕ ਮਸਲੇ ਨਹੀਂ ਹੱਲ ਹੋਏ। ਜੇ ਗਿੱਦੜਬਾਹਾ ਵਾਸੀਆਂ ਦਾ ਇਹੋ ਜਿਹਾ ਕੋਈ MLA ਬਣ ਗਿਆ ਜਿਹਨੂੰ ਇਹ ਨਹੀਂ ਪਤਾ ਗੱਲ ਕਿਵੇਂ ਕਰਨੀ ਹੈ ਉੱਥੇ ਜਾ ਕੇ, ਫਿਰ ਕੀ ਹੋਊਗਾ? ਮੈਂ ਵਿਰੋਧ 'ਚ ਨਹੀਂ ਹੈਗਾ, ਪਰ ਇੱਕ ਬਹੁਤ ਜੋ ਫੈਕਟ ਆ, ਲੋਕ ਇਹ ਚੀਜ਼ ਸੋਚਦੇ ਆ, ਇਹ ਮੇਰੀ ਨਿੱਜੀ ਰਾਏ ਨਹੀਂ ਹੈਗੀ ਕਿ ਵੀ ਲੋਕ ਗਲਤ ਨਾ ਇਹਨੂੰ ਲੈ ਜਾਣ ਵੀ ਯਾਰ ਇਹ ਭਕਾਈ ਮਾਰੀ ਜਾਂਦਾ, ਕਿਉਂਕਿ ਵਿਰੋਧ ਕਰਨ ਵਾਲੇ ਵੀ ਉੱਠ ਖੜਦੇ ਆ ਨਾ।
ਜੋ ਫੈਕਟ, ਜੋ ਗਰਾਊਂਡ ਰਿਐਲਿਟੀ ਹੈ। ਕਮੈਂਟੀ ਵਿਦਵਾਨ ਵੀ ਆ ਸਕਦੇ ਨੇ ਜਿਹੜੇ ਉਹ।
ਇਹ ਲੋਕਾਂ ਦੀ ਰਾਏ ਆ, ਇਹ ਲੋਕ ਉੱਥੇ ਸੋਚਦੇ ਨੇ, ਕਿਉਂਕਿ ਉਹਦੇ ਕੋਲ ਕੋਈ ਇਤਿਹਾਸਕ ਪਿਛੋਕੜ ਨਹੀਂ ਹੈਗਾ।
ਬਿਲਕੁਲ
ਅੱਜ ਕੁਲਵੰਤ ਸਿੰਘ ਰੌਂਕੇ ਬਰਨਾਲੇ ਤੋਂ ਚੋਣ ਲੜ ਰਹੇ ਆ, ਉਹਨਾਂ ਕੋਲ ਪਿਛੋਕੜ ਆ, ਪਿਛੋਕੜ ਆ ਉਹਨਾਂ ਦੇ ਪਰਿਵਾਰ ਦਾ ਇੱਕ ਇਤਿਹਾਸ ਆ ਜਿਹੜਾ ਸਾਨੂੰ ਸਭ ਨੂੰ ਪਤਾ, ਲੋਕ ਉਹਨੂੰ ਸਮਝਦੇ ਆ।
ਕੁਰਬਾਨੀ ਆ ਉਹਨਾਂ ਦੇ ਪਰਿਵਾਰ, ਬਿਲਕੁਲ। ਬਿਲਕੁਲ।
ਪਰ ਪ੍ਰਧਾਨ ਮੰਤਰੀ ਬਾਜੇਕੇ ਨੋ ਡਾਊਟ ਉਹ ਅੰਮ੍ਰਿਤਧਾਰੀ ਹੋ ਗਏ, ਉਹ ਇੱਕ ਲਹਿਰ ਵੱਲ ਤੁਰ ਪਏ, ਉਹਨਾਂ ਨਾਲ ਜੋ ਹੋਇਆ ਧੱਕਾ ਹੋਇਆ, ਲੋਕ ਉਹਦੇ ਨਾਲ ਸਿੰਪਥੀ ਕ੍ਰੀਏਟ ਕਰਦੇ ਆ, ਲੋਕ ਖੜੇ ਨੇ। ਪਰ ਜੇ ਤੁਸੀਂ ਕਹੋਗੇ ਯਾਰ ਐਂ ਕੋਈ ਵੀ ਬੰਦਾ ਖੜਾ ਹੋਊਗਾ ਤੇ ਲੋਕ ਉਹਨੂੰ ਜਿਤਾ ਦੇਣਗੇ, ਇਦਾਂ ਨਹੀਂ ਹੁੰਦਾ ਹੁੰਦਾ। ਮੈਨੂੰ ਨਹੀਂ ਲੱਗਦਾ ਕੋਈ ਪ੍ਰਧਾਨ ਮੰਤਰੀ ਬਾਜੇਕੇ ਦਾ ਸਿਆਸੀ ਭਵਿੱਖ ਗਿੱਦੜਬਾਹਾ ਛੱਡੋ ਕਿਸੇ ਸੀਟ ਤੇ ਵੀ ਨਹੀਂ ਮੈਨੂੰ ਲੱਗਦਾ ਹੈਗਾ ਗਾ।
ਜੀ ਬਿਲਕੁਲ, ਬਹੁਤ ਸ਼ੁਕਰੀਆ ਰਾਜਦੀਪ, ਬੜਾ ਡੀਪਲੀ ਜਾ ਕੇ ਤੁਸੀਂ ਨੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਨੇ।
ਜੀ, ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸਾਖ ਦਾ ਸਵਾਲ ਬਣਿਆ ਹੋਇਆ ਹੈ ਗਿੱਦੜਬਾਹਾ ਵਿਧਾਨ ਸਭਾ ਸੀਟ, ਉੱਥੇ ਹੀ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਵੀ ਚਾਹਣਗੇ ਕਿ ਇਹ ਸੀਟ ਕਿਸੇ ਵੀ ਹਾਲ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਜਾਵੇ, ਕਿਉਂਕਿ ਜਦੋਂ ਮਾਲਵਾ ਬੈਲਟ ਦੇ ਵਿੱਚ ਹਨੇਰੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਚੱਲੀ ਸੀ ਤਾਂ ਉਹ ਹਨੇਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਗਿੱਦੜਬਾਹਾ ਹਲਕੇ ਦੇ ਵਿੱਚ ਜ਼ਰੂਰ ਰੋਕੀ ਗਈ ਸੀ। ਪ੍ਰਧਾਨ ਮੰਤਰੀ ਬਾਜੇਕੇ ਬਿਲਕੁਲ ਬੇਸ਼ੱਕ ਉਹਨਾਂ ਦੇ ਨਾਲ ਕੁਝ ਗਲਤ ਹੋਇਆ, ਉਹਨਾਂ ਦੇ ਨਾਲ ਨਜਾਇਜ਼ ਹੋਇਆ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਇੰਨਾ ਕੁ ਕਾਬਲ ਹੋ ਚੁੱਕੇ ਨੇ, ਉਹਨਾਂ ਨੂੰ ਮੁੱਦਿਆਂ ਦੀ ਇੰਨੀ ਕੁ ਸਮਝ ਹੈਗੀ ਆ ਕਿ ਉਹ ਗਿੱਦੜਬਾਹਾ ਦੇ ਲੋਕਾਂ ਦੇ ਰਹਿੰਦੇ ਮੁੱਦੇ ਜਿਹੜੇ ਨੇ ਵਿਧਾਨ ਸਭਾ ਦੇ ਵਿੱਚ ਜਾ ਕੇ ਹੱਲ ਕਰਵਾ ਪਾਉਣਗੇ। ਜ਼ਿਮਨੀ ਚੋਣਾਂ ਦਾ ਐਲਾਨ ਕਦੋਂ ਹੁੰਦਾ ਹੈ, ਕਿਹੜੇ-ਕਿਹੜੇ ਮੁੱਦਿਆਂ ਤੇ ਸਿਆਸੀ ਪਾਰਟੀਆਂ ਇਹ ਇਲੈਕਸ਼ਨ ਲੜਦੀਆਂ ਨੇ ਤੇ ਕਿਹੜੇ-ਕਿਹੜੇ ਉਮੀਦਵਾਰਾਂ ਦੇ ਵਿਚਾਲੇ ਇਹ ਸਿਆਸੀ ਭੇੜ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਧੰਨਵਾਦ।